ਪਤਾ ਨਹੀਂ ਕੀ ਕਰੀ ਜਾਂਦੀ ਅੰਦਰ ਬੈਠੀ, ਇਹਨੂੰ ਪਤਾ ਨਹੀਂ ਮਾਂ ਮੇਰੀ ਠੀਕ ਨਹੀਂ, ਮੈਂ ਉੱਠ ਕੇ ਕੰਮ ਕਰ ਲਵਾਂ। ਤੇ ਮੇਰੇ ਦੰਦ ਦਾੜਾ ਦੁਖਦੇ ਇੰਨੇ, ਇਹਨੂੰ ਭੋਰਾ ਅਹ ਮੇਰੇ ਤੇ ਤਰਸ ਨਹੀਂ ਆਉਂਦਾ ਹੈਗਾ। ਪਤਾ ਨਹੀਂ ਟੈਲੀਵਿਜ਼ਨ ਦੇਖੀ ਜਾਂਦੀ, ਕੀ ਕਰੀ ਜਾਂਦੀ ਹੈ। ਇਹਨੂੰ ਮਾੜਾ ਮੋਟਾ ਪਤਾ ਹੋਣਾ ਚਾਹੀਦਾ ਮੈਂ ਕੋਈ ਕੰਮ ਕਰ ਲਵਾਂ। ਪਤਾ ਨਹੀਂ ਉਹਲੇ ਕੀ ਲੈ ਕੇ ਆ ਗਿਆ ਹੁਣ। ਇਹਨੂੰ ਮਾਂ ਨਹੀਂ ਬੈਠੀ ਦਿਸੀ ਹੈਗੀ, ਇਹਨੂੰ ਪਤਾ ਨਹੀਂ ਖਰੇ ਜੂਸ ਲੈ ਕੇ ਆਇਆ, ਕੀ ਲੈ ਕੇ ਆਇਆ। ਇਹਨੂੰ ਮੈਂ ਨਹੀਂ ਦਿਸੀ ਬੈਠੀ, ਦੇਖ ਲੈ।
ਫਿਲਹਾਲ ਮੈਂ ਤੇਰੇ ਲਈ ਕੀ ਲੈ ਕੇ ਆਇਆ ਖਾਣ ਨੂੰ?
ਕੀ ਲੈ ਕੇ ਆਏ ਹੋ?
ਤੁਹਾਡੇ ਲਈ ਲੈ ਕੇ ਆਇਆ ਮੈਂ ਅਨਾਨਾਸ ਲੈ ਕੇ ਆਇਆ ਖਾਣ ਨੂੰ ਮੈਂ।
ਹਾਏ, thank you so much, ਤੁਸੀਂ ਕਿੰਨਾ ਮੇਰਾ ਖਿਆਲ ਰੱਖਦੇ ਹੋ।
ਮੈਂ ਹੀ ਰੱਖਣਾ ਤੇਰਾ ਖਿਆਲ, ਹੋਰ ਕਿਹਨੇ ਰੱਖਣਾ ਆ? ਮੈਂ ਨਾ ਰੱਖੂੰਗਾ ਤੇ ਹੋਰ ਕੌਣ ਰੱਖੂਗਾ ਤੇਰਾ ਖਿਆਲ? ਮੇਰੀ ਸਿਰਦਰਦੀ ਬਣਦੀ ਤੇਰਾ ਖਿਆਲ ਰੱਖਣ ਦੀ।
Thank you.
ਹੈਂ, ਜੇ ਮੈਂ ਨਾ ਰੱਖੂੰਗਾ ਹੋਰ ਕੌਣ ਰੱਖੂੰਗਾ ਦੱਸ?
ਉਹ ਤਾਂ ਹੈ।
ਸਹੀ ਕਿ ਨਹੀਂ? ਹੂੰ।
ਇਹਦਾ ਤਾਂ ਮੈਂ ਜੂੰਡਾ ਪੱਟਦੀ ਆ ਜਾ ਕੇ। ਦੇਖ ਤਾਂ ਕੀ ਗੰਦ ਪਾਇਆ, ਮੈਂ ਕਿੱਦਾਂ ਸਫਾਈਆਂ ਕਰਾਂ, ਮੇਰੇ ਤੋਂ ਹੁੰਦੀ ਆ, ਮੁੰਡਾ ਹੀ ਮੈਂ ਸਾਂਭਾਂ, ਸਾਰੇ ਕੰਮ ਮੈਂ ਕਰਾਂ। ਮੈਂ ਤਾਂ ਤੰਗ ਆਈ ਪਈ ਆਂ, ਦੇਖੀ ਗਈ ਹੁਣ। ਫੇਰ ਇਹਨੇ ਵੀ ਉਹਦਾ ਹੀ ਸਾਥ ਦੇਣਾ। ਇਹਦਾ ਮੈਂ ਜੂੰਡਾ ਪੱਟਦੀ ਜਾ ਕੇ, ਕਿੱਦਾਂ ਖਲਾਰਾ ਰਸੋਈ ਚ ਪਾਇਆ ਆ। ਮੁੰਡਾ ਕਿਹੜਾ ਮੇਰਾ ਚੰਗਾ ਆ, ਇਹ ਤਾਂ ਆਪ ਉਹਦਾ ਸਾਥ ਦਿੰਦਾ ਆ। ਮਾਂ ਤਾਂ ਸਮਝਦੇ ਕੱਖ ਕਰਕੇ ਨਹੀਂ। ਕਹਿੰਦਾ ਲੱਗੀ ਆ ਲੱਗੀ ਰਹੇ। ਮੈਨੂੰ ਕਹਿੰਦਾ ਤੂੰ ਕੀ ਕਰਦੀ, ਵਿਹਲੀ ਰਹਿੰਦੀ ਸਾਰੀ ਦਿਹਾੜੀ। ਇਹ ਰਸੋਈ 'ਚ ਦੇਖ ਕਿੰਨਾ ਖਲਾਰਾ ਪਾਇਆ ਆ। ਇਹਨੂੰ ਇਹ ਖਾਣ ਦੀ ਪਈ ਆ, ਇਹਨੂੰ ਇਹ ਨਹੀਂ ਪਤਾ ਮੈਂ ਖਲਾਰਾ ਚੱਕਣਾ ਆ।
ਮੈਂ ਤਾਂ ਸਵੇਰੇ ਕੀਤਾ ਸੀਗਾ ਸਾਰਾ ਕੰਮ।
ਮੈਂ ਤਾਂ ਤੁਹਾਡੇ ਤੋਂ ਤੰਗ ਆ ਗਿਆ ਦੋਨਾਂ ਤੋਂ ਯਾਰ।
ਦੇਖ ਲੈ ਜਾ ਕੇ ਆਪੇ ਰਸੋਈ 'ਚ, ਮੈਂ ਠੀਕ ਨਹੀਂ ਹੈਗੀ, ਤੈਨੂੰ ਵੀ ਪਤਾ ਚੰਗਾ ਭਲਾ।
ਮੰਮੀ, ਜੇ ਤੁਸੀਂ ਮਾੜਾ ਜਿਹਾ ਕਰ ਲਿਆ ਤਾਂ ਤੁਸੀਂ ਤੁਹਾਨੂੰ ਕੀ ਹੋਇਆ ਦੱਸ? ਤੁਸੀਂ ਜੇ ਮਾੜਾ ਕਰ ਲਿਆ, ਉਹਨੇ ਮਨਵੀਰ ਨੇ ਚਾਹ ਡੋਲਤੀ ਸੀਗੀ ਉੱਥੇ। ਮੈਂ ਕਿਹਾ ਚੱਲ ਮੈਂ ਬਾਅਦ ਚੋਂ ਕਰ ਦੂੰਗੀ ਚਾਹ, ਉੱਥੇ ਸਾਫ਼ ਸਫਾਈ ਕਰ ਦੂੰਗੀ ਬਾਅਦ ਚੋਂ।
ਸਫਾਈ ਘਰ ਘਰ 'ਚ ਸਫਾਈ ਵਧੀਆ ਲੱਗਦੀ, ਜੇ ਖਲਾਰਾ ਪਿਆ ਹੋਊਗਾ ਤਾਂ ਕੀ ਕਰੂ ਜੇ ਕੋਈ ਆ ਜਾਵੇ।
ਮੈਂ ਕੀ ਕਰਾਂ, ਮੈਂ ਤਾਂ ਤੰਗ ਆ ਗਈ ਲੜਾਈ ਤੋਂ।
ਨਾ ਲੜਿਆ ਕਰੋ ਯਾਰ ਰੋਜ਼ ਦਾ ਰੋਜ਼।
ਖਾਦਾ ਪੀਤਾ ਥੋੜੀ ਕਿਸੇ ਨੇ ਦੇਖਣਾ ਹੈ। ਮੈਂ ਤਾਂ ਆਪ ਦੁਖੀ ਹੋਈ ਪਈ ਆ, ਮੈਂ ਕੀ ਕਰਾਂ ਦੱਸੋ ਮੈਨੂੰ।
ਹੁਣ ਮੇਰੇ ਤੋਂ ਜਿੰਨਾ ਹੁੰਦਾ ਮੈਂ ਓਨਾ ਕੰਮ ਕਰਦੀ ਆ।
ਪ੍ਰੀਤੀ ਨਹੀਂ, ਫੇਰ ਵੀ ਮਾੜਾ ਮੋਟਾ ਟੈਨਸ਼ਨ ਲਿਆ ਕਰ ਮਾੜੀ ਮੋਟੀ। ਇਹ ਬੰਦਾ ਤਾਂ ਬਥੇਰਾ ਕੁਛ ਕਹਿੰਦਾ, ਇਹਦਾ ਕਹਿਣਾ ਮੇਰੇ ਸਰਾਣੇ ਬੈਠੀ ਰਹਿ, ਤੂੰ ਇਹਦੇ ਸਰਾਣੇ ਬੈਠੀ ਰਿਹਾ ਕਰੂੰਗੀ। ਗਾ ਨਿਆਣਾ ਵੀ ਸਕੂਲ ਘੱਲਣਾ ਕਿਤੇ, ਤਿਆਰ ਕਰਕੇ ਟਾਈਮ ਸਿਰ ਪ- ਕੰਮ ਨਿਬੜੂਗਾ ਤਾਂ। ਜੇ ਆਪਾਂ ਇਦਾਂ ਹੀ ਕਰਦੇ ਰਹੇ ਫੇਰ ਕੀ ਕਿ- ਕਿੱਦਾਂ ਟਾਈਮ ਪਾਸ ਹੋਣੇ ਆ।
ਸਵੇਰੇ ਕਮਰੇ 'ਚ ਸਫਾਈ ਕਰਕੇ ਹਟੀ ਆ, ਸਾਰਾ ਕੰਮ ਕਰਕੇ ਹਟੀ ਆ, ਉੱਥੇ ਮਨਵੀਰ ਨੇ ਚਾਹ ਡੋਲ ਦਿੱਤੀ ਸੀਗੀ ਉੱਥੇ, ਹੁਣ ਮੈਂ ਕੀ ਕਰਾਂ?
ਮਨੀ ਉਹ ਮੁੰਡਾ ਤਾਂ ਚਾਹ ਚੱਕ ਕੇ ਉਹ ਖੁੱਡਾ ਜਿਹੀਆਂ ਭਰਨ ਲੱਗ ਪਿਆ, ਉੱਤੋਂ ਮੈਂ ਗਲਾਸ ਫੜਿਆ, ਮੈਂ ਤਿਲਕਣ ਲੱਗੀ ਸੀਗੀ।
ਉਹ ਹੁਣ ਨਿਆਣਾ ਆ, ਆਪਾਂ ਨਿਆਣੇ ਨੂੰ ਥੋੜਾ ਕੁਝ ਕਹਿ ਸਕਦੇ, ਉਹ ਤੋਂ ਆਪਾਂ ਚੀਜ਼ ਫੜ ਸਕਦੇ ਆ। ਹੁਣ ਮੈਂ
ਯਾਰ ਮੂੰਹ ਬੰਦ ਕਰ ਲਓ ਆਪਣਾ ਹੁਣ ਦੋਨੇ ਜਣੇ ਯਾਰ, ਬੱਸ ਵੀ ਕਰੋ। ਤੁਹਾਡਾ ਰੋਜ਼ ਦਾ ਲੜਾਈ ਦੇ ਘਰ ਰਹਿੰਦਾ।
ਤੈਨੂੰ ਮੇਰਾ ਤੈਨੂੰ ਬਸ ਤੂੰ ਮੈਨੂੰ ਹੀ ਕਹਿਣਾ ਹੁੰਦਾ ਬਸ, ਹੋਰ ਨਹੀਂ ਬਸ ਕੁਝ ਵੀ ਮੈਂ ਕਹਿਣਾ ਹੀ ਨਹੀਂ ਕੁਝ ਵੀ। ਫੇ ਆਪੇ ਕਹਿ ਲਿਆ ਕਰ, ਆਪੇ ਸਮਝਾ ਲਿਆ ਕਰ।
ਸਾਰਾ ਕੰਮ ਕੀਤਾ ਸਵੇਰ ਦੀ ਲੱਗੀ, ਹਜੇ ਅੱਧੇ ਵਿਹੜੇ 'ਚ ਝਾੜੂ ਫਿਰਿਆ, ਅੱਧੇ 'ਚ ਹਜੇ ਉੱਦਾਂ ਹੀ ਪਿਆ ਆ। ਮੈਂ ਵੀ ਤੁਹਾਡੇ ਨਾਲ ਹੀ ਆਈ ਆ।
ਮੇਰੇ ਤੋਂ ਨਹੀਂ ਬੋਲ ਹੁੰਦਾ ਤੁਹਾਡੇ ਨਾਲ, ਜਿਹੜੀ ਸਿੱਧੀ ਗੱਲ ਆ। ਮੇ- ਮੇਰਾ ਖਹਿੜਾ ਛੱਡ ਦੋ ਭਰਾਵਾ।
ਤਾਂ ਮੇਰੇ ਤੋਂ ਵੀ ਨਹੀਂ ਸਿਰ ਪਕਾਈ ਰੋਜ਼ ਹੁੰਦੀ। ਕਦੇ ਤਾਂ ਸਿਆਣੇ ਬਣ ਜਾਓ। ਮੇਰੇ ਤੋਂ ਕਿਤੇ ਹੁਣ ਹੁੰਦਾ ਕੰਮ? ਮੇਰੇ ਕਿਹੜਾ ਸਰੀਰ ਉਦਾਂ ਦਾ ਅੱਗੇ ਵਾਲਾ ਰਹਿ ਗਿਆ, ਹੁਣ ਤਾਂ ਅੱਗੇ ਨਾਲ ਵੀ ਮੈਂ ਰਹਿ ਗਈ ਆ। ਆਪਣੇ ਘਰੇ ਵੀ ਇਹੀ ਕੁਛ ਕਰਦੀ ਹੁੰਦੀ ਸੀ ਵੀ ਆਹੀ ਕੁਛ ਸਿੱਖ ਕੇ ਆਈ ਵੀ ਕੰਮ ਹੀ ਨਹੀਂ ਕਰਨਾ, ਨਾ ਉੱਥੇ ਵੀ ਨੀ ਲੱਗਦੀ ਕਰਦੀ ਹੋਣੀ, ਨਾ ਇੱਥੇ। ਉੱਥੇ ਉੱਥੇ ਵੀ ਮਾਂ ਨੂੰ ਲਾਈ ਰੱਖਦੀ ਹੋਣੀ, ਇੱਥੇ ਵੀ ਮੈਨੂੰ ਲਾਈ ਰੱਖਦੀ ਆ।
ਇਹ ਉੱਥੇ ਤਾਂ ਮੈਂ ਕੰਮ ਹੀ ਨਹੀਂ ਸੀ ਕਰਦੀ, ਹੁਣ ਇੱਥੇ ਤਾਂ ਮੈਨੂੰ ਪਤਾ ਹੀ ਆ ਕਿ ਕੀ- ਸਾਰਾ ਕੰਮ ਕਰਦੀ ਆ, ਫਿਰ ਵੀ ਜੁੱਤੀਆਂ ਮਾਰਦੇ ਹੋ।
ਤੇ ਫੇਰ ਤਾਂ ਹੀ ਨਹੀਂ ਕੁਛ ਵੀ ਆਉਂਦਾ, ਤਾਂ ਹੀ ਨਹੀਂ ਕੁਛ ਵੀ ਆਉਂਦਾ। ਮੈਨੂੰ ਤਾਂ ਕੋਈ ਕੰਮ ਦੀਦਾ ਨਹੀਂ ਕੀਤਾ ਆ। ਜੇ ਪ੍ਰੀਤ ਹੱਥ ਹੱਥਾਂ ਵਿੱਚ ਹੀ ਥੋੜਾ ਬਹੁਤਾ ਕੰਮ ਜਿਹਨੇ
ਹੁਣ ਮੈਂ ਕੀ ਕਰਾਂ ਵਿਕਰਮ, ਦੱਸੋ ਤੁਸੀਂ ਮੈਨੂੰ। ਮੈਂ ਸਵੇਰ ਦਾ ਕੰਮ ਕਰਦੀ ਆ ਮੈਂ
ਮੰਮੀ ਯਾਰ ਤੂੰ ਵੀ ਬੱਸ ਕਰ ਨਾ ਉਹਨੂੰ ਬੋਲੀ ਜਾ ਕਰ, ਰੋਜ਼ ਹੀ ਤੁਹਾਡਾ ਕੰਮ ਇਹ ਹੋ ਗਿਆ,
ਕਰਾਇਆ।
ਸਵੇਰ ਦਾ ਮੈਂ ਸਵੇਰ ਦਾ ਕੰਮ ਕਰਨ ਲੱਗੀ ਆ।
ਰੋਜ਼ ਹੀ ਤੁਸੀਂ ਉਹਨੂੰ ਬੋਲਦੇ ਰਹਿੰਦੇ ਆ।
ਨਿਆਣੇ ਤੁਸੀਂ ਨਹੀਂ ਦੇਖਦੇ, ਨਿਆਣਾ ਤੁਸੀਂ ਨਹੀਂ ਸਾਂਭਦੇ।
ਹੋਰ ਕੌਣ ਦੇਖਦਾ ਨਿਆਣੇ ਨੂੰ? ਉਹੀ ਦੇਖਦੀ ਆ ਰੋਜ਼ ਯਾਰ।
ਲੈ ਕਰੀ ਜਾਓ ਆਪਣੀਆਂ ਮਰਜ਼ੀਆਂ, ਮੈਂ ਨਹੀਂ ਕੁਛ ਵੀ ਕਹਿਣਾ ਬਸ।
ਸਾਰਾ ਦਿਨ ਮੈਂ ਲੱਗੀ ਵੀ ਰਹਿੰਦੀ ਆ, ਤੁਸੀਂ ਮੈਨੂੰ ਤਾਂ ਵੀ ਕਹਿੰਦੇ ਰਹਿੰਦੇ ਆ।
ਕਿੰਨਾ ਕੰਮ ਸਵੇਰ ਦੀ ਨੇ ਮੈਂ ਕੀਤਾ, ਕਿੰਨਾ ਕੀਤਾ, ਸਾਰਾ ਕੀਤਾ।
ਉਹਲੇ ਮੈਂ ਖਾਣ ਨੂੰ ਕੀ ਲੈ ਆਇਆ, ਤੁਹਾਨੂੰ ਪਤਾ ਹੀ ਕੀ ਹੋ ਗਿਆ, ਲੜਨ ਲੜਨ ਹੀ ਲੱਪੇ ਤੁਸੀਂ।
ਮੈਂ ਨਹੀਂ ਲੜਦੀ, ਮੇਰੇ ਵੱਲੋਂ ਜੋ ਮਰਜ਼ੀ ਖੜਾ, ਮੈਂ ਕੀ ਕਹਿੰਦੀ ਤੈਨੂੰ, ਆਪਾਂ ਨੀ ਕੁਛ।
ਆ
ਹੁਣ ਮੈਨੂੰ ਦੇਖ ਲਓ ਕਿੰਨਾ ਕੁਝ ਬੋਲ ਕੇ ਗਏ ਆ, ਮੈਂ ਕੁਛ ਨਹੀਂ ਬੋਲੀ ਅੱਗੇ। ਹੁਣ ਮੈਂ ਤੇ
ਇੰਨਾ ਕੁ ਤੂੰ ਬੋਲ ਵੀ, ਤੂੰ ਕਿਹੜਾ ਘੱਟ ਕੀਤੀ ਆ? ਨਾ ਉਹ ਘੱਟ ਨਾ ਤੂੰ ਘੱਟ।
ਜੇ ਮੈਂ ਕਿ- ਉਹ ਤਾਂ ਫਿਰ ਗਾਂਹ ਤੱਕ ਜਾਂਦੇ, ਮੈਂ ਗਾਂਹ ਤੱਕ ਨਹੀਂ ਨਾ ਜਾਂਦੀ ਹੈਗੀ ਕਿਸੇ ਦੇ ਵੀ। ਜੇ ਮੈਂ ਇਹਦਾ ਗਾਂਹ ਤੱਕ ਜਾਵਾਂ ਤੇ ਇੱਥੇ ਗੱਲ ਵਧਣੀ ਆ।
ਹੋਊ ਫੇ ਉਹ ਵੀ ਤੇਰੀ ਮਾਂ ਹੀ ਆ, ਉਹ ਵੀ ਤੇਰੀ ਮਾਂ ਹੀ ਆ, ਗੁੱਸਾ ਨਹੀਂ ਕਰੀਦਾ ਹੁੰਦਾ। ਸ਼ਾਂਤੀ, ਇੱਕ ਜਣਾ ਰੋਲਾ ਪਾਉਂਦਾ, ਦੂਜਾ ਬੰਦਾ ਸ਼ਾਂਤੀ ਕਰ ਲਿਆ ਕਰੇ। ਜੇ ਉਹ ਨਹੀਂ ਚੁੱਪ ਹੁੰਦੀ, ਤੂੰ ਨਹੀਂ ਚੁੱਪ ਹੁੰਦੀ, ਗੱਬੇ ਮੈਂ ਤੁਹਾਡੇ ਦੋਨਾਂ ਦੇ ਫਸਿਆ, ਸਿਰ ਦੁਖਣ ਦਿਆ ਮੇਰਾ।
ਜੇ ਮੈਂ ਚੁੱਪ ਕਰ ਜਾਣਾ ਤੇ ਮੇਰੇ ਹੋਰ ਪੈਣੀਆਂ, ਹੋਰ ਗੱਲਾਂ ਸੁਣਨ ਨੂੰ ਮਿਲਣੀਆਂ ਆ। ਜੇ ਮੈਂ ਇੰਨਾ ਕभी ਨਾ ਬੋਲਾਂ ਤੇ ਤੁਸੀਂ ਤਾਂ ਕੁਝ ਬੋਲਦੇ ਵੀ ਨਹੀਂ ਹੋ ਬਾਅਦ ਚੋਂ। ਤੁਸੀਂ ਤਾਂ ਉੱਥੇ
ਤੁਹਾਨੂੰ ਕੋਈ ਫਿਕਰ ਨਹੀਂ ਮੁੰਡੇ ਦਾ, ਕੋਈ ਫਿਕਰ ਨਹੀਂ ਤੁਹਾਨੂੰ, ਕੋਈ ਕੰਮ ਨਹੀਂ ਸੁਧਾਰ ਕੀਤਾ ਹੋਇਆ।
ਕੌਣ ਕਰਦਾ ਆ? ਕੌਣ ਕਰਦਾ ਮੁੰਡਾ? ਸਾਰਾ ਦਿਨ ਮੈਂ ਸਾਂਭਦੀ ਆ।
ਉਹ ਕਹਿੰਦੇ ਮੈਂ ਨਹੀਂ ਕਰਦੀ, ਤੂੰ ਕਹਿੰਦੀ ਮੈਂ ਨਹੀਂ ਕਰਦੀ। ਕਰਦਾ ਕੰਮ ਕੌਣ ਕਰਦਾ ਕਰਦਾ? ਕੌਣ ਕੰਮ ਕਰਨਾ ਹੁੰਦਾ? ਕੋਈ ਬਾਹਰੋਂ ਹੁੰਦਾ ਕਰਨ ਕੰਮ ਕਰਦਾ?
ਤੁਸੀਂ ਮੈਨੂੰ ਜਾਂ ਤਾਂ ਕੋਈ ਰੱਖ ਦੋ, ਮੈਂ ਨਹੀਂ ਕਿਸੇ ਤੋਂ ਕੰਮ ਕਰਾਉਣਾ, ਨਾ ਮੈਨੂੰ ਲੋੜ ਆ। ਮੈਂ ਕੋਈ ਨਾ ਆਪੇ।
ਕੰਮ ਕਰ ਲਿਆ ਕਰ ਆਰਾਮ ਨਾਲ, ਰਲ ਮਿਲ ਕੇ ਕੰਮ ਕਰਿਆ ਕਰੋ। ਮੈਨੂੰ ਘਰ 'ਚ ਲੜਾਈ ਨਹੀਂ ਚਾਹੀਦੀ, ਗੱਲ ਦੋਨੇ ਜਾਣੇ ਸੁਣ ਲਓ ਬਸ। ਕਦੀ ਉਹਦੀ ਲੜਾਈ, ਕਦੀ ਤੇਰੀ ਲੜਾਈ, ਕਦੀ ਇਹਦੀ ਲੜਾਈ, ਕੀ ਕੁਛ ਦੇਖਾ ਘਰ ਦੇ ਵਿੱਚ ਮੈਂ।
ਹੁਣ ਮੈਂ ਤੁਹਾਡੀਆਂ ਵੀ ਸੁਣਾ ਤਾਂ ਮੈਂ ਉਹਨਾਂ ਦੀਆਂ ਵੀ ਸੁਣਾ। ਇੱਥੇ ਮੈਂ ਸੁਣਨ ਲਈ ਨਹੀਂ ਬੈਠੀ ਹੋਈ ਹੈਗੀ, ਠੀਕ ਹੈ ਨਾ?
ਜੋ ਮਰਜ਼ੀ ਕਰੋ ਯਾਰ ਫੇਰ।
ਦੇ ਤਾਂ ਕਿੱਦਾਂ ਭਾਂਡੇ ਭੰਨੀ ਜਾਂਦੀ, ਕੀ ਗੱਲ ਆ? ਤੇਰੇ ਪੇਕਿਆਂ ਤੋਂ ਇਹ ਭਾਂਡੇ ਭੰਨੀ ਜਾਂਦੀ ਆ?
ਹਾਂ, ਮੇਰੇ ਪੇਕਿਆਂ ਤੋਂ ਹੀ ਆਏ ਆ, ਤਾਂ ਹੀ ਭੰਨਦੀ ਆ ਮੈਂ।
ਐਦਾਂ ਆ ਚੰਗਾ ਲੱਗਦਾ ਕੰਮ ਤੂੰ ਕਰਦੀ ਏਦਾਂ ਦੇ?
ਕੋਈ ਨਾ, ਮੈਂ ਕਰਦੀ ਆ ਨਾ।
ਮੇਰੀ ਵੱਲੋਂ ਜੋ ਮਰਜ਼ੀ ਕਰ, ਤੇਰੇ ਜਿਹੜੇ ਪੇਕਿਆਂ ਦਾ ਭਾਲਾ ਮੇਰੇ ਵੱਲੋਂ ਵਿਹੜੇ ਚ ਖੜਾ ਦੇ, ਜੋ ਮਰਜ਼ੀ ਕਰ।
ਕੋਈ ਗੱਲ ਨੀ, ਕੋਈ ਗੱਲ ਨਹੀਂ।
ਆਹੋ, ਇੱਕ ਭਾਂਡਾ ਕਰਾ ਧੋਤਾ ਕਰੇ ਤੇ ਭਾਂਡੇ ਕਿੱਦਾਂ ਭੰਨਣ ਡਈ ਆ। ਐਦਾਂ ਹੁੰਦੇ ਕੰਮ?
ਮੇਰੇ ਪੇਕਿਆਂ ਤੋਂ ਹੀ ਆਏ ਆ ਭਾਂਡੇ, ਤਾਂ ਹੀ ਮੈਂ ਏਦਾਂ ਸੁੱਟਦੀ ਪਈ ਆ।
ਫੇ ਭਾਂਡੇ ਮੇਰੀ ਵੱਲੋਂ ਸਾਰੇ ਭਾਂਡੇ ਬਸ।
ਕੋਈ ਗੱਲ ਨਹੀਂ, ਮੈਂ ਭੰਨਣੇ ਆ ਨਾ, ਮੈਂ ਭੰਨ ਦੂੰਗੀ, ਕੋਈ ਨਾ।
ਨਾ ਕੋਈ ਰੋਟੀ ਨਾ ਪਾਣੀ, ਨਾ ਕੋਈ ਪੁੱਛਦੀ ਨਾ ਵਾਸਤਾ। ਤਾਂ ਤਾਂ ਉਹਦੇ ਕੜਛੀ ਨੂੰ ਕੀ ਲੱਗਾ ਆ ਉਹਦੇ?
ਜਿਹੜਾ ਕੋਈ ਪੁੱਛਦਾ ਨਾ, ਉਹਨੂੰ ਲਿਓ।
ਜਿਹੜਾ ਬਚਦਾ।
ਚੱਲ ਮੈਂ ਉਹਨੂੰ ਲੈ ਆਉਂਗੀ, ਕੋਈ ਗੱਲ ਨਹੀਂ। ਮੈਂ ਜਿੱਥੋਂ ਮਰਜ਼ੀ ਰੋਟੀ ਖਾ, ਮੈਂ ਆਪਣੀ ਕਰ ਲਿਆ ਕਰੂੰਗੀ, ਖਾ ਲਿਆ ਕਰੂੰਗੀ, ਮੈਂ ਆਪੇ ਪਕਾ ਲਿਆ ਕਰੂੰਗੀ।
ਇੱਥੇ ਕਰੀਏ ਵੀ ਤੇ ਜੁੱਤੀਆਂ ਵੀ ਖਾਈਏ।
ਹਾਂ, ਮੈਂ ਆਪੇ ਪਕਾ ਲਿਆ ਕਰੂੰਗੀ ਆਪਣੀ ਰੋਟੀ। ਮੈਂ ਜੁੱਤੀਆਂ ਜੱਤੀਆਂ ਕਿਸੇ ਦੇ ਨਹੀਂ ਫੇਰਦੀ ਹੈਗੀ।
ਤੁਸੀਂ ਆਪਣੀ ਰੋਟੀ ਬਣਾ ਲਿਆ ਕਰੋ।
ਜੇ ਤੇਰਾ ਦਿਲ ਕਰਦਾ ਤਾਂ ਕਰ ਲਿਆ ਕਰ, ਨਹੀਂ ਤਾਂ ਬਾਹਰ ਮੇਰੇ ਤੇ ਰੋਬ ਨਾ ਝਾੜਿਆ ਕਰ।
ਕੋਈ ਗੱਲ ਨਹੀਂ।
ਆਹੋ, ਮੈਂ ਆਪੇ ਹੀ ਕਰ ਲਿਆ ਕਰੂੰਗੀ ਕੰਮ।
ਸਾਰਾ ਕੰਮ ਕਰੀ ਵੀ ਜਾਓ ਤਾਂ ਵੀ ਇੱਥੇ ਜੁੱਤੀਆਂ ਹੀ ਪੈਣੀਆਂ ਆ। ਹਾਂ,
ਕੀ ਕੀਤਾ ਸਵੇਰ ਦਾ ਮੈਨੂੰ ਦੱਸ ਦੇ, ਮੈਨੂੰ ਕੀ ਕੀਤਾ ਤੂੰ ਦੱਸ।
ਸਵੇਰ ਦਾ ਕੰਮ ਲੱਗੀ ਉੱਥੇ ਕਮਰਾ ਵੀ ਸਫਾਈ ਕੀਤਾ, ਝਾੜੂ ਪੋਚਾ ਮੈਂ ਕੀਤਾ, ਸਾਰਾ ਕੰਮ ਮੈਂ ਕੀਤਾ।
ਤੇ ਉਹ
ਤੁਸੀਂ ਕੀ ਕੀਤਾ? ਸਿਰਫ ਇੱਕ ਝਾੜੂ ਲਾਇਆ ਤੇ ਸਿਰਫ ਮੈਂ ਕੱਪੜੇ ਧੋਤੇ ਆ।
ਹਾਂ, ਤੇ ਉਹ ਕਿੱਡਾ ਕਾ ਕਮਰਾ ਤੇਰਾ?
ਤੇ ਹੈਗਾ ਕੀ ਆ ਜਿਹੜਾ ਤੁਸੀਂ ਕਹਿੰਦੇ ਆ? ਤੁਸੀਂ ਤਾਂ ਐਡਾ ਹਊਆ ਬਣਾਇਆ ਹੋਇਆ ਆ ਕੰਮ ਦਾ।
ਉਹਦੇ ਉੱਪਰ ਦੇਖ ਖਲਾਰਾ ਜਾ ਕੇ ਉੱਪਰ ਦੇਖਿਆ?
ਉੱਪਰ ਮੈਂ ਜਦੋਂ ਜਾਂਦੀ ਨਹੀਂ ਤਾਂ ਮੈਂ ਦੇਖਣਾ ਕੀ ਆ?
ਬੰਦਾ ਰਜਾਈਆਂ ਦੀਆਂ ਤਹਿਆਂ ਲਾ ਦੇਵੇ, ਆਪੇ ਚੱਕ ਹੋ ਜਾਂਦਾ ਖਲਾਰਾ ਸਾਰਾ। ਉੱਪਰ ਥੱਲੇ ਮੈਂ ਦੇਖਾਂ, ਜੇ ਬਾਹਰ ਮੇਰੇ ਝਾੜੂ ਪਿਆ, ਬਾਹਰ ਅੰਦਰ ਇੱਧਰ ਸਾਰੇ ਪਿਆ, ਮੈਂ ਤਾਂ ਕਿਤੇ ਫੇਰਿਆ ਵੀ ਨਹੀਂ ਅਜੇ। ਅੱਧੇ 'ਚ ਫੇਰਿਆ, ਅੱਧਾ ਛੱਡਿਆ ਪਿਆ ਮੈਂ ਉਦਾਂ ਹੀ ਮਨ।
ਤੁਸੀਂ ਕਿਤੇ ਆਪਣਾ ਦੇਖ ਲਓ, ਮੈਂ ਆਪਣਾ ਦੇਖ ਲੂੰਗੀ।
ਚੱਲ ਠੀਕ ਆ, ਮੈਂ ਦੇਖ ਲਊਂਗੀ।
ਆਪੋ ਆਪਣਾ ਕੰਮ ਵੰਡ ਲਓ, ਗੱਲ ਖਤਮ।
ਹਾਂ, ਮੈਂ ਮੈਂ ਰੋਜ਼ ਕਹਿੰਦੀ ਵੰਡ ਲਓ, ਵੰਡ ਲਓ, ਉਹ ਮੁੰਨਾ ਜਿਹਾ ਉਹ ਨਹੀਂ ਕੁਛ ਕਰਦਾ, ਤੂੰ ਆ ਮੇਰੇ ਦੁਆਲੇ ਚੜ ਜਾਨੀ। ਜੇ ਮੈਂ ਕਹਿੰਦੀ ਉਹਨੂੰ ਕਹਿੰਦੀ ਤੂੰ ਉਹ ਮੇਰੇ ਦੁਆਲੇ ਹੋ ਜਾਂਦਾ।
ਤੁਸੀਂ ਆਪਣਾ ਰਸੋਈ ਦਾ ਜਿਹੜਾ ਤੁਹਾਡਾ ਰਸੋਈ ਦਾ ਸਮਾਨ ਤੁਸੀਂ ਆਪਣਾ ਅੱਡ ਰੱਖ ਲਓ, ਮੈਂ ਆਪਣਾ ਅੱਡ ਰੱਖ ਲੈਣਾ।
ਮੈਂ ਕਿਹਨੂੰ ਕਵਾਂ? ਮੇਰਾ ਕੋਈ ਸਮਾਨ ਹੈ ਹੀ ਨਹੀਂ ਰਸੋਈ ਦਾ। ਤੁਸੀਂ ਸਮਾਨ ਆਂਦਾ, ਤੁਸੀਂ ਆਪਣਾ ਆਪ ਚੱਕ ਲਓ।
ਮੈਂ ਆਪਣਾ ਨਹੀਂ, ਮੈਂ ਆਪਣਾ ਡਰਮੀ ਚ ਆਪਣੀ ਚ ਮੇਰਾ ਸਮਾਨ ਹੈਗਾ, ਮੈਂ ਆਪਣਾ ਆਪ ਹੀ ਆਪਣਾ ਰੱਖ ਲੈਣਾ।
ਤੂੰ ਸਾਰਾ ਹੀ ਚੱਕ ਸਮਾਨ। ਆ ਦਾਲਾਂ ਸਬਜ਼ੀਆਂ ਜੋ ਤੁਸੀਂ ਆਂਦਾ ਸਾਰਾ ਤੇਰਾ ਹੀ ਸਮਾਨ ਆ।
ਮੈਂ ਆਪਣੇ ਮੇਰੀਆਂ ਦਾਲਾਂ ਸਬਜ਼ੀਆਂ ਨੂੰ ਹੱਥ ਨਹੀਂ ਲੱਗਣਾ ਚਾਹੀਦਾ।
ਮੈਂ ਨਹੀਂ ਲਾਉਣਾ, ਤੂੰ ਚੱਕ। ਮੈਂ ਕੁਛ ਨਹੀਂ ਲੈਣਾ, ਚੱਕੋ ਆਪਣਾ ਸਮਾਨ। ਆ ਵੀ ਤੁਹਾਡਾ ਹੀ ਤੇਲ ਇਹ ਵੀ ਪਾ ਲਾ।
ਸਾਰਾ ਕੁਝ ਸਾਡਾ ਹੀ ਆ।
ਚੱਕ ਲਾ, ਉਹ ਚੱਕ ਸਾਰਾ, ਸਾਰਾ ਚੱਕ।
ਆਪਣਾ ਲਿਆਓ, ਖਾਓ, ਜਿੱਦਾਂ ਮਰਜ਼ੀ ਕਰੋ, ਕੋਈ
ਮੈਂ ਆਪੇ ਖਾ ਲੂੰ, ਮੈਂ ਖਾ ਲੂੰਗੀ ਆਪੇ। ਉਹ ਚੱਕੋ, ਪਾ ਲਓ, ਪਾ ਲਓ ਸਮਾਨ ਸਾਰਾ।
ਇੱਥੇ ਜਿੰਨਾ ਮਰਜ਼ੀ ਕਰੀ ਜਾਓ, ਜੁੱਤੀਆਂ ਆ।
ਮੈਂ ਮੈਂ ਕਹਿੰਦੀ ਨਹੀਂ ਮੇਰਾ ਕੋਈ ਕਰੇ, ਮੈਂ ਨਹੀਂ ਕੋਈ, ਮੈਂ ਆਪੇ ਆਪਣਾ ਕਰ ਲੈਣਾ।
ਇੱਥੇ ਜਿੰਨਾ ਮਰਜ਼ੀ ਕਰੀ, ਆਪਣੀਆਂ ਕੁੜੀਆਂ ਦਾ ਹੀ ਬਸ ਕਰਨਾ ਹੈ, ਆਪਣੀਆਂ ਕੁੜੀਆਂ ਦਾ ਹੀ ਕਰਨਾ।
ਚੌਲ ਵੀ ਦੇਖ ਲੈ, ਆ ਲੈ। ਮੇਰੀਆਂ ਕੁੜੀਆਂ, ਮੇਰੀਆਂ ਕਿਹੜੀਆਂ ਕੁੜੀਆਂ ਰੋਜ਼ ਤੁਰੀਆਂ ਰਹਿੰਦੀਆਂ, ਉਹਨਾਂ ਦਾ ਜੀ ਕਰਦਾ ਆ ਜਾਂਦਾ।
ਹਾਂ, ਜਿੰਨਾ ਮਰਜ਼ੀ ਕਰੀ ਜਾਓ, ਤੁਹਾਡਾ ਤੁਸੀਂ ਮਾਰਦੇ ਜੁੱਤੀਆਂ ਹੀ ਆ।
ਆ ਲੈ ਫੜ, ਆ ਚੱਕ, ਆ ਚੱਕ, ਤੇਰਾ ਹੀ ਆ ਸਾਰਾ।
ਤੁਹਾਡੀਆਂ ਕੁੜੀਆਂ ਦਾ ਵੀ ਜਿੰਨਾ ਮਰਜ਼ੀ ਕਰੀ ਜਾਓ, ਤੁਸੀਂ ਏਦਾਂ ਹੀ ਕਰਦੇ ਹੁੰਦੇ ਆ।
ਬਸ ਕੁੜੀਆਂ ਮੇਰੀਆਂ ਤਾਂ ਆਪ ਕੱਲ੍ਹ ਦੀ ਵਿਚਾਰੀ ਮੇਰੇ ਨਾਲ ਕਰਾ ਕੇ ਖਾ ਕੇ ਗਈ ਆ। ਬਸ ਕਰੋ, ਚੱਕੋ।
ਕੋਈ ਗੱਲ ਨਹੀਂ,
ਹੋਰ ਕੀ ਆ?
ਸਾਰਾ ਕੁਝ ਮੇਰਾ ਹੀ ਆ ਇੱਥੇ।
ਚੱਕ ਲੋ, ਚੱਕ ਲੋ, ਚੱਕੋ।
ਜਿਹੜਾ ਤੁਹਾਡਾ ਤੁਸੀਂ ਆਪਣਾ ਸਮਾਨ ਰੱਖੋ,
ਆ ਲੈ, ਐਸੀ ਪਤਾ ਨਹੀਂ ਮੈਨੂੰ ਕੀ ਆ, ਦੇਖ ਲੈ, ਮੈਂ ਤਾਂ ਰੱਖਿਆ ਨਹੀਂ, ਤੂੰ ਹੀ ਪਾਇਆ ਆ ਉਦਣ।
ਇਹ ਤੁਹਾਡਾ ਹੀ ਆ।
ਇਹ ਸਮਾਨ ਤੂੰ ਪਾਇਆ ਆ, ਮੈਂ ਨਹੀਂ ਪਾਇਆ, ਮੇਰਾ ਹੈ ਨਹੀਂ ਕੁਝ ਵੀ।
ਇਹ ਇੱਕ ਅੱਧਾ ਰੱਖ ਲਓ।
ਨਹੀਂ, ਮੈਂ ਪੂਰਾ ਆਪੇ ਹੀ ਲੈ ਆਉਂਗੀ ਮੈਂ ਆਪਣਾ ਨਾ। ਹੁਣ ਇਹਦਾ ਕੁਛ ਕਰਨਾ ਪਊਗਾ। ਮੁੰਡਾ ਹੁਣ ਮੇਰਾ ਜਿੱਦਣ ਬਾਹੋਂ ਫੜ ਕੇ ਇਹਨੂੰ ਬਾਹਰ ਕੱਢੂਗਾ, ਉਦਣ ਹੀ ਮੇਰੇ ਕਾਲਜੇ ਠੰਡ ਪੈਣੀ ਆ। ਸਮਾਨ ਵੀ ਨਹੀਂ ਮੈਂ ਚੱਕਣ ਦੇਣਾ। ਚੱਕ ਕੇ ਦੇਖੇ ਹੁਣ ਕਿੱਦਾਂ ਚੱਕ ਕੇ ਕਿੱਥੇ ਜਾਂਦੀ ਏ। ਤੁਰੇ ਸਹੀ ਜਾਵੇ ਸਹੀ ਇਹ, ਜਿਹੜਾ ਮੇਰੇ ਸਿਰ ਚੜੀ ਜਾਂਦੀ ਦਿਨ ਪੁਰ ਦਿਨ। ਮੈਂ ਕਹਿੰਦੀ ਕੁਛ ਨਹੀਂ, ਜਿੰਨਾ ਮੈਂ ਕਹਿੰਦੀ ਕੁਛ ਨਹੀਂ, ਉਨਾ ਹੀ ਮੇਰੇ ਸਿਰ ਚੜੀ ਜਾਂਦੀ ਆ। ਇਹਦੇ ਨਾਲ ਮੈਂ ਰੋਜ਼ ਇਹਦੇ ਨਾਲ ਫਿਰ ਲੜਾ ਬੋਲਾਂ, ਫੇਰ ਸੈੱਟ ਰਹੂਗੀ ਇਹ। ਹੁਣ ਨਹੀਂ ਮੇਰੇ ਕਾਬੂ ਨਹੀਂ ਰਹੀ ਇਹ। ਇਹ ਬਸ ਮੁੰਡਾ ਹੈ, ਮੁੰਡਾ ਤਾਂ ਇਹਦੀ ਸੁਣਦਾ, ਮੇਰੀ ਨਹੀਂ ਸੁਣਦਾ। ਮੈਂ ਇਹਨਾਂ ਤੋਂ ਤੰਗ ਆ ਗਈ। ਮੈਂ ਹੁਣ ਕੋਈ ਵੀ ਸਮਾਨ ਨਹੀਂ ਚੱਕਣਾ, ਚੱਕ ਕੇ ਦੇਖੇ ਕਿੱਦਾਂ ਜਾਂਦੀ ਹੈ। ਮੈਂ ਹੁਣ ਜਾਣ ਹੀ ਦੇਣਾ। ਆ ਲੈ, ਮੁੰਡੇ ਆਏ ਤੇ ਚੱਕੂ ਸਮਾਨ ਉਹਦੇ। ਉਹ ਜਦੋਂ ਆਊਗਾ ਨਾ, ਕਹੂਗਾ ਕਿ ਆ, ਮੈਂ ਦੱਸੂਗੀ ਉਹਨੂੰ ਵੀ ਆਹ ਸਮਾਨ ਇਹਨੇ ਸਾਰਾ ਚੱਕ ਕੇ ਡਰੰਮੀ ਭਰ ਲਈ, ਵੀ ਮੈਂ ਚੱਲੀ ਆ ਲੈ ਕੇ। ਇਹਨੂੰ ਪੁੱਛ ਕਿੱਥੇ ਚੱਲੀ ਆ, ਕਿੱਥੇ ਇਹਨੇ ਘਰ ਜਿਹੜਾ ਦੇਖਿਆ ਉੱਥੇ ਚੱਲੀ ਸਮਾਨ ਲੈ ਕੇ। ਇਹ ਮਹਾਰਾਣੀ ਹਜੇ ਉੱਠੀ ਨਹੀਂ ਹੈਗੀ ਹੈਂ।
ਮੰਮਾ ਜੀ, ਬੁਖਾਰ ਬਹੁਤ ਹੈ ਮੇਰਾ, ਬੁਖਾਰ ਬਹੁਤ ਜ਼ਿਆਦਾ ਹੋਇਆ ਤੇ ਮੇਰਾ ਸਿਰ ਇੰਨਾ ਜ਼ਿਆਦਾ ਦੁਖਦਾ, ਬਹੁਤ ਜ਼ਿਆਦਾ।
ਫੇਰ ਏਦਾਂ ਥੋੜੀ ਸਰਨਾ, ਉੱਠ ਕੇ ਬੰਦਾ ਕੋਈ ਘੁੰਮੇ ਫਿਰੇ ਫੇਰ ਹੀ ਸਹੀ ਰਹੂੰਗੀ।
ਐਦਾਂ ਮੰਜੇ ਤੇ ਪਿਓ ਸਰਦਾ ਆ?
ਮੇਰਾ ਚੱਕਰ ਬਹੁਤ ਆਉਂਦੇ ਪਏ ਸਿਰ ਨੂੰ, ਬਹੁਤ ਜ਼ਿਆਦਾ ਬੁਰਾ ਹਾਲ ਹੋਇਆ ਪਿਆ।
ਹਾਂ।
ਪ੍ਰੀਤੀ, ਦਵਾਈ ਖਾ ਲਾ ਲੈ ਆਪਣੀ।
ਨਹੀਂ, ਤੂੰ ਕੋ ਕੰਮ ਕੁਮ ਵੀ ਕਰ ਲਿਆ ਕਰ, ਕ- ਕੰਮ ਵੀ ਕਰ ਲਿਆ ਕਰ ਤੂੰ। ਹੁਣ ਮੈਂ ਬੜਿਆ ਫੋਨ ਕਰਤਾ ਹੋਣਾ ਤਾਂ ਤੂੰ ਆ ਗਿਆ ਦਵਾਈ ਲੈ ਕੇ।
ਮੰਮੀ, ਉਹ ਠੀਕ ਨਹੀਂ ਹੈਗੀ, ਦਵਾਈ ਮੈਂ ਨਹੀਂ ਲਿਆ ਕੇ ਦੇਣੀ ਤਾਂ ਹੋਰ ਉਹਨੂੰ ਕਿਹਨੇ ਲਿਆ ਕੇ ਦੇਣੀ ਆ?
ਨਹੀਂ, ਐਡੀ ਜਲਦੀ ਹੁਣੇ ਹੀ ਤਾਂ ਉਹਨੇ ਮੈਨੂੰ ਬ- ਕਿਹਾ ਤੂੰ ਹੁਣੇ ਤੈਨੂੰ ਫੋਨ ਆ ਚੱਲ ਗਿਆ।
ਤੇ ਉਹਨੂੰ ਦਵਾਈ ਤਾਂ ਲਿਆ ਕੇ ਦੇਣੀ, ਠੀਕ ਨਹੀਂ ਹੈਗੀ ਮੰਮੀ, ਉਹਦਾ ਮਾੜਾ ਮੋਟਾ ਸਾਨੂੰ ਹੀ ਰੱਖਣਾ ਪੈਣਾ ਧਿਆਨ, ਹੋਰ ਉਹਦਾ ਕਿਹਨੇ ਰੱਖਣਾ ਹੈ? ਘਰ ਵਾਲਾ ਹੀ ਰੱਖੂੰਗਾ ਧਿਆਨ ਘਰ ਵਾਲੀ ਦਾ।
ਮੈਨੂੰ ਕੀ, ਜੋ ਮਰਜ਼ੀ ਕਰ, ਕੱਲ ਨੂੰ ਮੈਂ ਨਹੀਂ ਕਹਿਣਾ ਤੇਰੇ ਸਿਰ ਚੜ ਗਈ ਤਾਂ ਫਿਰ ਮੈਨੂੰ ਨਾ ਕਮੀ ਵੀ ਮੇਰੇ ਸਿਰ ਚੜ ਗਈ ਆ।
ਕੰਮ ਤਾਂ ਕੰਮ ਵੀ ਜ਼ਰੂਰੀ ਹੈ, ਚੱਲ ਉਹ ਵੀ ਜ਼ਰੂਰੀ ਆ। ਉਹ ਠੀਕ ਨਹੀਂ ਹੈਗੀ, ਉਹਨੂੰ ਦਵਾਈ ਦਿੱਤਾ ਦਵਾਂਗੇ ਤਾਂ ਠੀਕ ਹੋਊਗੀ ਉਹ।
ਨਹੀਂ, ਐਡੀ ਜਲਦੀ ਤੂੰ ਉਹਦੇ ਹੀ ਆ, ਬ- ਬ- ਮਿੰਟੋ ਮਿੰਟੀ ਪਹੁੰਚ ਜਾਓ ਜੀ।
ਮੰਮੀ, ਜੇ ਤੁਸੀਂ ਚੰਗਾ ਨਹੀਂ ਨਾ ਸਾਨੂੰ ਬੋਲ ਸਕਦੇ, ਮਾੜਾ ਵੀ ਨਾ ਬੋਲਿਆ ਕਰੋ, ਰੱਬ ਦਾ ਵਾਸਤਾ ਤੁਹਾਨੂੰ।
ਮੈਂ ਕੀ ਕਹਿੰਦੀ ਤੁਹਾਨੂੰ?
ਨਹੀਂ ਠੀਕ ਹੈਗੀ ਅਗਲੀ, ਨਾ ਲੜੋ ਉਹਦੇ ਨਾਲ। ਮੈਂ ਤੁਹਾਨੂੰ ਕਿੰਨੇ ਦਿਨ ਹੋ ਗਏ ਕਹਿੰਦਿਆਂ ਨੂੰ, ਨਾ ਲੜੋ, ਨਾ ਲੜੋ, ਨਾ ਲੜੋ।
ਮੈਨੂੰ ਨਹੀਂ ਪਤਾ, ਕੱਲ ਨੂੰ ਕੋਈ ਗੱਲਬਾਤ ਹੋ ਗਈ ਨਾ ਫਿਰ ਤੂੰ ਪਛਤਾਉਣਾ ਬਾਅਦ ਚ ਵੀ ਮੇਰੇ ਨੇ ਮੈਨੂੰ ਤੰਗ ਕਰਦੀ, ਮੇਰੇ ਸਿਰ ਚੜ ਗਈ, ਮੈਨੂੰ ਨਾ ਕਮੀ।
ਜਦੋਂ ਠੀਕ ਹੀ ਨਹੀਂ ਹੈਗੀ ਤਾਂ ਫੇਰ ਉਹਨੂੰ ਕੀ ਕਰੀਏ?
ਬਸ ਮੈਨੂੰ ਨਾ ਕੱਲ ਨੂੰ ਕਹਿਣਾ ਵੀ ਮੰਮੀ ਮੈਂ ਔਖਾ ਬਹੁਤ ਹਾਂ, ਤੰਗ ਮੈਨੂੰ ਕਰਦੀ ਆ, ਵੀ ਫਿਰ ਜੋ ਮਰਜ਼ੀ ਹੋਵੇ ਮੈਂ ਨਹੀਂ ਤੇਰੇ ਵਿੱਚ ਆਉਣਾ।
ਤੇ ਦਵਾਈ ਨਾ ਲੈ ਕੇ ਦਈਏ ਉਹਨੂੰ? ਹੁਣ ਜੇ ਤੂੰ ਮੰਮੀ ਬਿਮਾਰ ਹੋਗੀ, ਤੈਨੂੰ ਵੀ ਤਾਂ ਦਵਾਈ ਲੈ ਕੇ ਦਊਂਗਾ ਮੈਂ, ਤੈਨੂੰ ਨਾ ਲੈ ਕੇ ਦਊਂਗਾ ਮੈਂ? ਉਹਨੂੰ ਵੀ ਤਾਂ ਲੈ ਕੇ ਦਊਂਗਾ, ਤੈਨੂੰ ਵੀ ਤਾਂ ਲੈ ਕੇ ਦਊਂਗਾ, ਦੋਨੇ ਤੇ ਇੱਕ ਸਮਾਨ ਆ।
ਮੈਂ ਤਾਂ ਜਦੋਂ ਮਰਜ਼ੀ ਕਹਿੰਦੀ ਰਹ, ਮੇਰੇ ਤਾਂ ਕਦੀ ਆਖੇ ਨਹੀਂ ਤੂੰ ਲੱਗਾ।
ਆਖੇ ਨਹੀਂ ਲੱਗਾ, ਤੁਹਾਡਾ ਤਾਂ ਰੋਜ਼ ਦਾ ਕੰਮ ਹੀ ਇਹ ਆ, ਤੁਸੀਂ ਉੱਤੇ ਭਾਂਡੇ ਭੰਦੇ ਰਹਿੰਦੇ, ਉੱਤੇ ਭਾਂਡੇ ਭੰਦੇ ਰਹਿੰਦੇ ਆ। ਉਹਨੂੰ ਵੀ ਆਪਣੀ ਕੁੜੀ ਸਮਝ ਲਓ, ਨੂੰਹ ਨਾ ਸਮਝੋ ਉਹਨੂੰ।
ਤਾਂ ਮੈਂ ਹੋਰ ਕੀ ਸਮਝਦੀ ਆ? ਮਾੜਾ ਮੋਟਾ ਮੈਨੂੰ ਵੀ ਮਾਂ ਸਮਝੇ ਨਾ ਵੀ ਨਾਲ ਹੋ ਕੇ।
ਰੋਜ਼ ਦੀ ਲੜਾਈ, ਮਾਂ ਸਮਝਦੀ ਆ ਉਹ? ਮਾਂ ਕਿਉਂ ਨਹੀਂ ਸਮਝਦੀ ਉਹ? ਰੋਜ਼ ਦੀ ਲੜਾਈ, ਰੋਜ਼ ਦੀ ਲੜਾਈ, ਰੋਜ਼ ਦੀ ਲੜਾਈ,
ਮੈਂ ਸਾਰਾ ਦਿਨ ਇਹਨਾਂ ਦਾ ਕਰਦੀ ਰਹਿੰਦੀ ਆ, ਫਿਰ ਵੀ ਮੈਨੂੰ ਏਦਾਂ
ਮੈਂ
ਤੁਹਾਡੀ ਲੜਾਈਆਂ ਨੇ ਕਲੇਸ਼ ਪਾਇਆ ਘਰ 'ਚ।
ਕਰਦੇ ਆ।
ਮੈਂ ਨਹੀਂ ਕੋਈ ਵੀ ਲੜਦੀ ਹੈਗੀ, ਮੈਨੂੰ ਨਹੀਂ ਪਤਾ। ਕੱਲ ਨੂੰ ਤੂੰ ਕਹੂੰਗਾ ਨਾ ਮੈਨੂੰ ਵੀ ਮੈਨੂੰ ਹੁਣ ਤੰਗ ਕਰਦੀ ਆ, ਫੇਰ ਨਾ ਮੈਨੂੰ ਕਹੀਂ।
ਉਹਨੇ ਕੀ ਤੰਗ ਕਰਨਾ ਮੈਨੂੰ ਦੱਸ ਮੈਨੂੰ ਕੀ ਤੰਗ ਕਰੂੰਗੀ ਅਗਲੀ?
ਚੱਲ ਕੋਈ ਗੱਲ ਨਹੀਂ, ਮੈਨੂੰ ਕੀ।
ਉਹ ਠੀਕ ਤਾਂ ਅੱਗੇ ਨੂੰ ਸਹੀ ਹੋਊਗੀ ਤਾਂ ਕੰਮ ਕਾਰ ਕਰੂੰਗੀ, ਸਹੀ ਹੋਊਗੀ ਤਾਂ ਕੰਮ ਕਾਰ ਕਰੂੰਗੀ, ਜਦ ਅਗਲੀ ਸਹੀ ਨਹੀਂ ਕੰਮ ਕਾਰ ਕੀ ਕਰੇ?
ਭੂਹੇ ਦਾ ਤੂੰ ਚੜਾਈ ਜਾਂਦਾ ਆਪ। ਐਦਾਂ ਉਹਨੇ ਭੂਹੇ ਚੜ ਜਾਣਾ।
ਐਦਾਂ ਦਵਾਈ ਦੇਣ ਅਗਲੀ ਨੇ ਭੂਹੇ ਚੜ ਜਾਣਾ ਆ।
ਹੋਰ ਅਲੀ ਕਹਿਣਾ ਮੇਰੇ ਕਹਿਣੇ ਤੇ ਚੱਲਦਾ, ਜੋ ਮੈਂ ਕਹਿੰਦੀ ਉਹੀ ਕਰਦਾ, ਤਾਂ ਫੇਰ ਕੀ
ਕਰਦਾ ਇੱਥੇ। ਤੁਸੀਂ ਵੀ ਬਸ ਕਰਿਆ ਕਰੋ, ਇਹ ਨਹੀਂ ਕਿ ਚੌਵੀ ਘੰਟੇ ਅਗਲੀ ਨਾਲ ਲੜਦੇ ਰਹੋ।
ਮੈਨੂੰ ਨਹੀਂ ਪਤਾ, ਜੋ ਮਰਜ਼ੀ ਕਰੋ ਤੁਸੀਂ, ਸਾਡੀ ਮਰਜ਼ੀ ਆ, ਆਪਾਂ ਕੁਛ ਨਹੀਂ ਕਹਿਣਾ ਹੈਗਾ। ਕੱਲ ਨੂੰ ਨਾ ਤੈਨੂੰ ਤੂੰ ਤੰਗ ਹੋਊਗਾ ਫੇਰ ਮੈਨੂੰ ਨਹੀਂ ਕਹਿਣਾ।
ਓਕੇ ਯਾਰ, ਰੱਬ ਦਾ ਵਾਸਤਾ, ਜਾਓ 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 ਯਾਰ ਜਾਓ।
ਹਾਂ, ਮੈਂ ਨਹੀਂ ਕਹਿਣਾ, ਬਸ ਜੋ ਮਰਜ਼ੀ ਕਰੋ ਬਸ। ਮੈਂ ਚੱਲੀ।
ਆ ਦਵਾਈ ਖਾ ਤੂੰ, ਫੜ ਦਵਾਈ, ਪਾਣੀ ਲਿਆਂਦਾ ਤੈਨੂੰ। ਕੰਮ ਏ।
ਤੁਸੀਂ ਨਾ ਮੰਮਾ ਨੂੰ ਏਦਾਂ ਬੋਲਿਆ ਕਰੋ, ਸੌ ਨੌ ਸੱਸ ਚ ਤਾਂ ਲੜਾਈ ਹੁੰਦੀ ਰਹਿੰਦੀ ਆ।
ਮੇਰੀ ਆਦਤ ਆ, ਮੈਂ ਸਹੀ ਨੂੰ ਸਹੀ ਕਹੂੰਗਾ। ਤੂੰ ਵੀ ਪ੍ਰੀਤ ਦੱਸ, ਜਿਹੜਾ ਬੰਦਾ ਗਲਤ ਉਹਨੂੰ ਗਲਤ ਕਹੂੰਗਾ, ਜਿਹੜਾ ਬੰਦਾ ਸਹੀ ਉਹਨੂੰ ਸਹੀ ਕਹੂੰਗਾ।
ਸਾਡੀ ਤਾਂ ਸਾਰਾ ਦਿਨ ਏਦਾਂ ਹੀ ਚੱਲਦੀ ਰਹਿੰਦੀ ਹੈ, ਤੁਸੀਂ ਕਿੰਨਾ ਕੁ ਬੋਲੋਗੇ, ਤੁਸੀਂ ਮੇਰੀ ਕਿੰਨਾ ਕੁ ਸਾਈਡ ਲਈ ਜਾਓਗੇ?
ਜਿਹੜਾ ਬੰਦਾ ਸਹੀ ਉਹਨੂੰ ਸਹੀ ਕਹੂੰਗਾ, ਜਿਹੜਾ ਬੰਦਾ ਹੁਣ ਗਲਤ ਤਾਂ ਉਹਨੂੰ ਗਲਤ ਹੀ ਕਹੂੰਗਾ। ਹੁਣ ਜਦ ਉਹ ਸਹੀ ਨਹੀਂ ਹੈਗੇ ਤਾਂ ਉਹਨੂੰ ਮੈਂ ਗਲਤ ਹੀ ਕਹੂੰਗਾ। ਜੋ ਸਹੀ ਹੋਣਗੇ ਤਾਂ ਉਹਨੂੰ ਸਹੀ ਕਹੂੰਗਾ ਵੀ ਤੂੰ ਬਾਈ ਸਹੀ ਆ ਹੁਣ।
ਮੈਂ ਕੀ ਕਰਾਂ, ਮੈਂ ਤਾਂ ਇਹਨਾਂ ਦਾ ਕਰਦੀ ਵੀ ਬਥੇਰਾ, ਮੇਰੇ ਪਤਾ ਨਹੀਂ ਮੇਰੇ ਨਾਲ ਕਾਹਤੋਂ ਏਦਾਂ ਕਰਦੇ ਆ ਇਹ। ਮੈਂ ਇਹਨਾਂ ਦਾ ਸ਼ੁਰੂ ਤੋਂ ਕਿੰਨਾ ਕਰਦੀ ਆ, ਫਿਰ ਵੀ ਮੇਰੇ ਨਾਲ ਏਦਾਂ ਕਰਦੇ ਆ।
ਮੈਨੂੰ ਤਾਂ ਆਪ ਨਹੀਂ ਪਤਾ ਕੀ ਚੱਲਣ ਦਿਆ ਘਰ 'ਚ। ਮੈਨੂੰ ਤਾਂ ਆਪ ਨਹੀਂ ਪਤਾ ਚੱਲ- ਲੱਗਣ ਦਿਆ ਕੀ ਚੱਲਣ ਦਿਆ ਘਰ 'ਚ ਕੀ ਨਹੀਂ।
ਮੈਂ ਠੀਕ ਨਹੀਂ ਹੈਗੀ, ਮੈਨੂੰ ਅੱਗੋਂ ਸਗੋਂ ਹੌਸਲਾ ਦੇਣਾ ਚਾਹੀਦਾ ਇਹਨਾਂ ਨੂੰ, ਇਹ ਅੱਗੋਂ ਲੜਦੇ ਆ ਮੇਰੇ ਨਾਲ, ਅੱਗੋਂ ਬੰਦਾ ਹੋਰ ਜ਼ਿਆਦਾ ਬਿਮਾਰ ਹੋ ਜਾਂਦਾ ਆ।
ਚੱਲ ਦੇਖਦੇ ਆਂ, ਕਰਦੇ ਆਂ ਕੋਈ ਹੱਲ।
ਇੱਕ ਤਾਂ ਇਹ ਆ ਵਿਚਾਰੇ ਮੇਰਾ ਕਰਕੇ ਲੜਦੇ ਰਹਿੰਦੇ ਆ ਸਾਰਾ ਦਿਨ ਮੰਮੀ ਦੇ ਨਾਲ। ਮੈਂ ਕੀ ਕਰਾਂ ਹੁਣ, ਮੈਨੂੰ ਤਾਂ ਪਤਾ ਨਹੀਂ ਲੱਗਦਾ ਪਿਆ ਕੁਛ। ਮੇਰਾ ਕਿਹੜਾ ਦਿਲ ਕਰਦਾ ਹੈ ਕਿ ਮੈਂ ਮੰਜੇ ਤੇ ਲੰਮੇ ਪਈ ਰਵਾਂ। ਨਹੀਂ ਤਾਂ ਆਪਣੇ ਆਪ ਨੂੰ ਹੋਣਾ ਚਾਹੀਦਾ ਕਿ ਮੰਮਾ ਨਾ ਮੇਰੇ ਨਾਲ ਏਦਾਂ ਲੜੇ। ਇਹਨਾਂ ਨੂੰ ਤਾਂ ਇਹੀ ਲੱਗਦਾ ਕਿ ਮੈਂ ਉਹਨਾਂ ਨੂੰ ਵੱਸ 'ਚ ਕਰੀ ਬੈਠੀ ਆ। ਸਮਾਂ ਮੇਰੇ ਤਾਂ ਦਿਲ 'ਚ ਏਦਾਂ ਦਾ ਕੁਛ ਹੈ ਵੀ ਨਹੀਂ, ਨਾ ਮੈਂ ਕਦੀ ਕੁਛ ਕਰਾਵਾਂ ਨਹੀਂ, ਕੁਛ ਕੁਛ ਨਹੀਂ। ਕਦੇ ਮੈਂ ਬਾਹਰ ਨਹੀਂ ਗਈ, ਕਿਤੇ ਆਈ ਨਹੀਂ, ਗਈ ਨਹੀਂ ਇਕੱਲੀ। ਮੈਨੂੰ ਤਾਂ ਸਮਝ ਨਹੀਂ ਲੱਗਦੀ, ਮੈਂ ਤਾਂ ਇਹਨਾਂ ਦੇ ਕੋਲ ਸਾਰਾ ਦਿਨ ਬੈਠੀ ਰਹਿੰਦੀ ਆ, ਮੇਰੇ ਨਾਲ ਤਾਂ ਵੀ ਮੇਰੇ ਤੇ ਇੰਨਾ ਸ਼ੱਕ ਕਰਦੇ ਆ। ਕੀ ਕਰਾਂ ਮੈਂ?
ਮੈਂ ਤਾਂ ਕਹਿੰਨੀ ਇਹਨੂੰ ਹੈ ਨਾ, ਇਹਦੇ ਹੁਣ ਕੁਝ ਕਰਨਾ ਪੈਣਾ, ਇਦਾਂ ਮੇਰਾ ਨਹੀਂ ਸਰਨਾ। ਇਦਾਂ ਤਾਂ ਮੈਂ ਬਹੁਤ ਔਖੀ ਹੋ ਜਾਣਾ ਆ। ਨਹੀਂ ਤਾਂ ਮੇਰਾ ਮੁੰਡਾ ਵੀ ਬੱਸ 'ਚ ਕਰ ਲਿਆ ਆ ਤੇ ਘਰ ਬਾਰ ਵੀ ਇਹਨੇ ਬੱਸ ਕਰ ਲੈਣਾ ਤੇ ਪਰ ਘਰ ਬਾਰ ਮੈਨੂੰ ਚਾਹੀਦਾ, ਮੇਰਾ ਮੁੰਡਾ ਹੀ ਮੈਨੂੰ ਬੱਸ ਚਾਹੀਦਾ। ਮੈਂ ਆਪਣੇ ਬੱਸ ਕਰਨਾ ਆ। ਮੈਂ ਕਿ ਫੋਨ ਕਰਾਂ। ਹੈਲੋ ਹੈਲੋ ਹੈਲੋ, ਜਿਹੜਾ ਮੈਂ ਕੰਮ ਕਿਹਾ ਸੀ ਉਹ ਜ਼ਰੂਰ ਕਰਕੇ ਆਇਓ। ਠੀਕ ਆ, ਠੀਕ ਆ। ਹਾਂ ਹਾਂ, ਬਸ ਮੇਰੇ ਬੱਸ 'ਚ ਚਾਹੀਦੀ ਆ, ਬੱਸ ਬੱਸ 'ਚ ਚਾਹੀਦਾ ਮੇਰਾ ਮੁੰਡਾ ਤੇ ਮੇਰਾ ਘਰ। ਮੈਨੂੰ ਇਹ ਦੋ ਚੀਜ਼ਾਂ ਮੈਨੂੰ ਚਾਹੀਦੀਆਂ। ਮੈਂ ਇਹਨੂੰ ਘਰੋਂ ਬਸ ਕਹਿੰਦੀ ਮੇਰੇ ਘਰੋਂ ਬਾਹਰ ਚਲ ਜਵੇ ਬਸ ਕਿਸੇ ਤਰ੍ਹਾਂ। ਠੀਕ ਆ, ਬਸ ਬਸ ਕੰਮ ਕਰਕੇ ਹੀ ਘਰ ਆਇਓ ਅੜੇ। ਠੀਕ ਆ, ਤੇ ਬਸ ਮੈਨੂੰ ਘਰੋਂ ਬਾਹਰ ਚਾਹੀਦੀ, ਹੋਰ ਕੁਛ ਨਹੀਂ। ਬਸ ਮੇਰਾ ਮੈਨੂੰ ਮੁੰਡਾ ਚਾਹੀਦਾ, ਮੇਰਾ ਘਰ ਚਾਹੀਦਾ। ਠੀਕ ਆ, ਠੀਕ ਆ, ਠੀਕ ਆ, ਜ਼ਰੂਰ ਕਰਕੇ ਆਇਓ। ਬਸ ਮੈਨੂੰ ਇਹੀ ਦੋ ਕੰਮ ਮੇਰੇ ਕਰ ਦਿਓ।
ਹਾਂ ਮੰਮੀ ਜੀ, ਮੈਂ ਝਾੜੂ ਲਾਉਂਦੀ ਪਈ, ਤੁਸੀਂ ਝਾੜੂ ਕੀ ਵਿੱਚ ਆਈ ਜਾਂਦੇ ਹੋ ਝਾੜੂ ਦੇ?
ਨਹੀਂ, ਮੈਂ ਕੀ ਕੀਤਾ? ਮੈਂ ਕਿਹੜਾ ਕਿਤੇ ਹੁਣ ਪੈਰ ਤੇ ਸਿਰ ਤੇ ਥੋੜੀ ਰੱਖ ਲੈਣੀ ਸੀ, ਮੈਂ ਤੁਰ ਕੇ ਹੀ ਆਉਣਾ ਸੀ।
ਤੁਸੀਂ ਜਾਣ ਜਾਣ ਕੇ ਕਰਦੇ ਹੋ, ਤੁਸੀਂ ਮੈਨੂੰ ਆਟੇ ਫਾਈ ਲੈਣ ਦੀ ਗੱਲ ਕਰਦੇ ਹੋ, ਤੁਸੀਂ ਏਦਾਂ ਨਹੀਂ ਕਰਨ ਦਾ।
ਮੈਂ ਮੈਂ ਦਵਾਈ ਦਾ ਟਾਈਮ ਹੋ ਗਿਆ, ਮੈਂ ਆਪਣੀ ਦਵਾਈ ਲੈਣ ਆਈ ਸੀਗੀ।
ਦਵਾਈ ਥੋੜਾ ਟਾਈਮ ਬਾਅਦ ਚ ਵੀ ਲੈ ਕੇ ਜਾ ਸਕਦੇ ਸੀਗੇ। ਕਿਹੜਾ ਇੱਥੇ ਤੁਹਾਡਾ ਰੱਬ ਰੋਸ ਚੱਲਾ ਸੀਗਾ ਜਿਹੜਾ ਤੁਸੀਂ ਉਹਨੂੰ ਮਨਾਉਣ ਆ ਗਏ ਸੀਗੇ?
ਨਹੀਂ ਤਾਂ ਮੈਂ ਸ- ਪੈਰ ਸਿਰ ਤੇ ਥੋੜੀ ਰੱਖ ਲੈਣੀ ਸੀਗੇ ਹੁਣ।
ਮੈਨੂੰ ਤਾਂ ਤੁਹਾਡੀ ਨਹੀਂ ਸਮਝ ਆਉਂਦੀ, ਤੁਸੀਂ ਮੇਰੇ ਨਾਲ ਏਦਾਂ ਕਾਹਤੋਂ ਕਰਦੇ ਆ ਬਾਰ-ਬਾਰ?
ਮੈਂ
ਤੁਸੀਂ ਦਵਾਈ ਥੋੜੇ ਟਾਈਮ ਬਾਅਦ ਲੈ ਜਾਂਦੇ, ਮੈਂ ਝਾੜੂ ਲਾਉਂਦੀ ਪਈ ਬਾਰ-ਬਾਰ।
ਮੇਰਾ ਟਾਈਮ ਹੋਇਆ ਸੀ ਦਵਾਈ ਦਾ ਤੇ ਮੈਂ ਮੈਂ ਹੁਣ ਦਵਾਈ ਖਾਣੀ ਨਹੀਂ ਹੈਗੀ। ਤੇ ਤੂੰ ਮਾਂਜਾ ਹੀ ਲਾਉਂਦੀ, ਤੂੰ ਕੀ ਕਰਦੀ ਸੀਗੀ?
ਸਾਰੇ ਹੁਣ ਪੈਰ ਇੱਥੇ ਲੱਗੀ ਜਾਂਦੇ ਬਾਰ-ਬਾਰ, ਫੇਰ ਮੈਂ ਤਾਂ ਨਿਆਣੇ ਨੂੰ ਵੀ ਬਾਹਰ ਕੱਢਿਆ ਆ।
ਨਿਆਣਾ ਵੀ ਆ ਗਿਆ, ਹੁਣ ਨਿਆਣੇ ਨੂੰ ਕਿੱਥੇ ਘੱਲਣਾ? ਦੱਸ ਪਹਿਲਾਂ ਮੈਨੂੰ। ਮੈਂ ਤਾਂ ਦਵਾਈ ਲੈਣ ਆਈ ਸੀ, ਮੈਂ ਕਿਹਾ ਚੱਲ ਦਵਾਈ।
ਤੁਸੀਂ ਭਰਾਵਾ, ਤੁਸੀਂ ਤਾਂ ਮੇਰੇ ਨਾਲ ਬਹੁਤ ਔਖੇ ਤੁਹਾਡੇ ਨਾਲ ਟਾਈਮ ਕੱਢਦੀ ਆ, ਮੈਨੂੰ ਪਤਾ ਮੈਂ ਕਿੱਦਾਂ ਕਰਦੀ।
ਮੈਂ ਕੁਛ ਨਹੀਂ ਤੈਨੂੰ ਕ- ਕਹਿੰਦੀ ਹੈਗੀ, ਮੈਂ ਤਾਂ ਦਵਾਈ ਲੈਣੀ, ਮੈਨੂੰ ਪਤਾ ਹੁੰਦਾ ਮੇਰੀ ਦਵਾਈ ਬਾਹਰ ਰੱਖ ਦਿੰਦੀ, ਮੈਂ ਉੱਥੋਂ ਚੱਕ ਲੈਂਦੀ, ਮੈਂ ਨਾ ਅੰਦਰ ਆਉਂਦੀ।
ਹੁਣ ਮੁੰਡਾ ਨਿਆਣਾ ਆ ਗਿਆ, ਉਹਨੂੰ ਉਹਨੇ ਉਹ ਵੀ ਤਾਂ ਅੰਦਰ ਵੜਿਆ ਹੀ ਆ, ਜੇ ਮੈਂ ਆ ਗਈ ਤਾਂ ਕੀ ਹੋ ਗਿਆ?
ਕੋਈ ਨਾ, ਮੈਂ ਆਪੇ ਕਰ ਲੈਣਾ, ਜਾਓ।
ਆ ਭਾਂਡੇ ਤਾਂ ਇੱਥੇ ਪਏ ਆ, ਮੈਂ ਹੁਣ ਮੈਂ ਕਿਹਾ ਚੱਲ ਮੈਂ ਧੋਣ ਲੱਗੀ, ਧੋ ਦਿੱਤਾ ਸਾਰੇ।
ਮੈਨੂੰ ਤਾਂ ਸਮਝ ਨਹੀਂ ਆਉਂਦੀ ਕਿ ਇਹ ਮੇਰੇ ਨਾਲ ਇੰਨੇ ਆਡੇ ਫਾਏ ਕਾਹਤੋਂ ਲਈ ਜਾਂਦੇ ਆ। ਇਹਨਾਂ ਨੂੰ ਮੈਂ ਕੁਝ ਕਹਿੰਦੀ ਨਹੀਂ, ਇਹਨਾਂ ਦਾ ਮਤਲਬ ਇਹ ਆ ਕਿ ਇਹ ਹੁਣ ਘਰੇ ਜਾਵੇ, ਆਪਣੇ ਪੇਕੇ ਜਾਵੇ ਤੇ ਮੈਨੂੰ ਮੈਨੂੰ ਮੈਂ ਇਹਨਾਂ ਲੜਾਈ ਕਰਾਂ ਤੇ ਇਹ ਪੇਕੇ ਤੁਰੇ। ਇਦਾਂ ਤਾਂ ਫਿਰ ਮੈਂ ਵੀ ਨਹੀਂ ਕਰਦੀ। ਹੁਣ ਤੁਸੀਂ ਜੋ ਕਰਨਾ ਕਰ ਲਓ, ਇਹਨਾਂ ਦਾ ਤਾਂ ਕੰਮ ਹੀ ਇਹ ਆ, ਮੈਂ ਤਾਂ ਆਪਣਾ ਕੰਮ ਕਰਾਂ। ਬਣਾਓ।
ਕਦੀ ਪ੍ਰੀਤ ਮਾਂ ਦੇ ਵੀ ਸੂਟ ਪ੍ਰੈਸ ਕਰ ਦਿਆ ਕਰ।
ਮਾਂ ਦੇ ਤਾਂ ਮੈਂ ਸੂਟ ਤਾਂ ਪ੍ਰੈਸ ਕਰੂੰਗੀ ਜੇ ਮਾਂ ਵੀ ਸਾਡੇ ਤੋਂ ਕਰਾਊਗੀ ਤਾਂ। ਜੇ ਹੁਣ ਕਦੀ ਤੁਸੀਂ ਲੜਾਈ ਕਰ ਕਰਕੇ ਮੇਰੇ ਤੋਂ ਸੂਟ ਪ੍ਰੈਸ ਕਰਾਉਂਗੇ, ਉਹ ਕੀ ਫਾਇਦਾ?
ਦੱਸ ਮੈਂ ਤੈਨੂੰ
ਇੱਕ ਵਾਰੀ ਕਹੇ ਤੇ ਤਾਂ ਪਤਾ ਲੱਗ ਵੀ ਜਾਂਦਾ ਆ ਬੰਦੇ ਨੂੰ।
ਨਹੀਂ, ਮੈਂ ਤੇ ਤੂੰ ਹਰ ਵੇਲੇ ਇੱਦਾਂ ਹੀ ਕਹਿੰਦੀ ਰਹਿੰਦੀ ਆ, ਮੈਂ ਤੇਰੇ ਨਾਲ ਕੀ ਲੜਦੀ ਆ, ਦੱਸ ਮੈਨੂੰ।
ਤੁਸੀਂ ਲੜਦੇ ਆ, ਇੱਥੇ ਕਲੇਸ਼ ਹੈਗੀ ਕਾਦੀ ਆ? ਤੁਸੀਂ ਤਾਂ ਇਹ ਕਹਿੰਦੇ ਆ ਕਿਹੜੀ ਘੜੀ ਚੱਲ ਜਾਵੇ ਬਸ।
ਮੈਨੂੰ ਕੀ ਨਹੀਂ, ਤੂੰ ਦੱਸ ਵੀ ਮੈਂ ਕਾਹਦੇ ਲਈ ਲੜਦੀ ਆ? ਮੈਂ ਤੇ ਇਹੀ ਕਹਿੰਦੀ ਵੀ ਤੂੰ ਕੰਮ ਨਹੀਂ ਕਰਦੀ।
ਕੰਮ ਨਹੀਂ ਕਰਦੀ ਆ, ਕੰਮ ਹੀ ਆ, ਹੋਰ ਕੀ ਆ।
ਤੇ ਫੇਰ ਮੇਰਾ ਥੋੜੀ ਕਰਦੀ ਆ, ਤੂੰ ਆਪਣਾ ਹੀ ਕਰਦੀ ਆ।
ਤੁਸੀਂ ਹੁਣ ਲੜਾਈ ਬੰਦ ਕਰਨ ਦਾ ਕੀ ਲਓਗੇ?
ਨਹੀਂ, ਤੂੰ ਮੇਰੇ ਤੋਂ ਕੀ ਲਊਂਗੀ ਜਾਣ ਦਾ?
ਤੁਸੀਂ ਮੈਨੂੰ ਭੇਜ ਕੇ ਹੀ ਖੁਸ਼ ਆ?
ਨਹੀਂ ਤਾਂ ਫੇਰ ਮੈਨੂੰ ਘੱਲ ਦੇ, ਮੈਂ ਚੱਲ ਜਾਨੀ ਕਿਤੇ, ਮੈਨੂੰ ਦੱਸ ਦੇ।
ਉਹ ਤੁਹਾਡੀ ਮਰਜ਼ੀ ਆ।
ਅੱਛਾ ਲੋਕੋ ਦੇਖ ਲਓ, ਮੈਨੂੰ ਕਹਿੰਦੀ ਆ ਤੁਹਾਡੀ ਮਰਜ਼ੀ, ਮੈਨੂੰ ਕਹਿੰਦੀ ਘਰੋਂ ਚੱਲ ਜਾਓ, ਆਪ ਨਹੀਂ, ਆਪ ਦੇਖ ਲੈ ਕਿੱਦਾਂ ਕਰਦੀ, ਮੈਂ ਇੱਥੇ ਬਣ ਕੇ ਰਵਾਂ ਤਾਂ ਮੈਂ ਧੱਕੇ ਖਾਵਾਂ।
ਮੈਂ ਤੇ ਇੰਨੀ ਗੱਲ ਤੁਹਾਨੂੰ ਕਹੀ ਨਹੀਂ, ਤੁਸੀਂ ਸੁਣਾਈ ਜਾਂਦੇ ਲੋਕਾਂ ਨੂੰ। ਤੁਸੀਂ ਇੰਨੀ ਗੱਲ ਕਹੀ ਕਿ ਮੈਂ ਹੀ ਇੱਥੋਂ ਚੱਲ ਜਾਵਾਂ?
ਤੂੰ ਮੈਨੂੰ ਕਹਿੰਦੀ ਆ ਕਿ ਤੂੰ ਦੇਖ ਲੈ ਜਾਣਾ ਤਾਂ, ਵੀ ਮੈਂ ਨਹੀਂ ਜਾਂਦੀ।
ਮੈਂ ਤੁਹਾਨੂੰ ਇੰਨੀ ਗੱਲ ਕਹੀ ਕਿ ਤੁਸੀਂ ਆਪਣਾ ਦੇਖ ਲਓ, ਮੈਂ ਤੁਹਾਨੂੰ ਇੰਨੀ ਗੱਲ ਕਹੀ ਆ। ਤੁਸੀਂ ਤਾਂ ਇਹ ਕਹਿੰਦੇ ਆ ਕਿ
ਇਹਦਾ ਮਾਲਕ ਮੈਂ ਚੱਲ ਜਾਵਾਂ ਛੱਡ ਕੇ, ਮੈਂ ਆਪਣੇ ਘਰੋਂ ਕਿਉਂ ਨਿਕਲਾਂ ਦੱਸ ਪਹਿਲਾਂ ਮੈਨੂੰ, ਮੈਂ ਕਾਹਤੇ ਜਾਵਾਂ ਆਪਣੇ ਘਰੋਂ ਕਿਤੇ?
ਉਹ ਤੁਹਾਡੀ ਮਰਜ਼ੀ ਆ, ਤੁਹਾਨੂੰ ਮੈਂ ਇਹ ਗੱਲ ਕਹੀ ਆ ਤਾਂ ਉਹ ਤੁਹਾਡੀ ਮਰਜ਼ੀ ਆ।
ਮੈਂ ਤਾਂ ਆਪਣੇ ਘਰੇ ਰਹੂੰਗੀ।
ਤੇ ਮੈਂ ਤਾਂ ਤੁਹਾਨੂੰ ਰੋਕਿਆ ਹੀ ਨਹੀਂ।
ਨਾਲੇ ਤੂੰ ਕਹਿੰਦੀ ਆ ਵੀ ਤੂੰ ਚੱਲ ਜਾ,
ਉਹ ਮੈਂ ਤੁਹਾਨੂੰ ਇਹ ਕਿਹਾ ਤੁਹਾਡੀ ਉਹ ਮਰਜ਼ੀ ਆ, ਤੁਸੀਂ ਜਾਣਾ ਕਿ ਨਹੀਂ ਜਾਣਾ।
ਇਹਦਾ ਮਰਜ਼ੀ ਦਾ ਮਤਲਬ ਇਹੀ ਹੋ ਗਿਆ ਵੀ ਤੂੰ ਚੱਲ ਜਾ।
ਭਰਾ, ਤੁਹਾਡੇ ਨਾਲ ਕੌਣ ਲੜ ਸਕਦਾ, ਔਖਾ ਹੀ ਆ।
ਲੈ ਮੈਂ ਲੜਦੀ ਆ, ਆਪ ਨਹੀਂ ਤੂੰ ਲੜਦੀ ਮੇਰੇ ਨਾਲ, ਏਦਾਂ ਨਹੀਂ ਸਰਦਾ ਹੁੰਦਾ।
ਤੂੰ ਢਿੱਲੀ ਹੋ ਕੇ ਬੈਠੀ ਹੈ, ਕੀ ਹੋਇਆ?
ਕੀ ਹੋਣਾ ਆ, ਜੋ ਰੋਜ਼ ਹੁੰਦਾ ਆ ਉਹੀ ਕੁਛ ਹੋਣਾ ਹੁਣ।
ਕੀ ਹੋ ਗਿਆ?
ਲੜਾਈਆਂ, ਕਲੇਸ਼।
ਅੱਛਾ, ਕੌਣ ਕਰਦਾ ਕਲੇਸ਼ ਹੁਣ?
ਮੰਮੀ ਕਰਦੇ, ਹੋਰ ਕਿਹਨੇ ਕਰਨਾ ਆ? ਜੇ ਉਦਣ ਆਪਾਂ ਫਰੂਟ ਖਾਂਦੇ ਪਏ ਸੀ, ਇਹ ਫਰੂਟ ਜਦੋਂ ਆਪਾਂ ਖਾਂਦੇ ਪਏ ਉਦਣ ਵੀ ਵਿੱਚ ਹੀ ਆਈ ਗਏ, ਠੀਕ ਆ।
ਹੂੰ ਅੱਛਾ।
ਉਦਣ ਵੀ ਆਪਣੇ ਨਾਲ ਕਲੇਸ਼ ਕੀਤੀ। ਜੇ ਮੈਂ ਕੱਲ ਝਾੜੂ ਲਾਉਂਦੀ ਪਈ, ਇਹ ਕੱਲ ਵੀ ਕਲੇਸ਼ ਕਰੀ ਗਏ, ਠੀਕ ਆ।
ਹੂੰ ਅੱਛਾ।
ਝਾੜੂ ਦੇ ਵਿੱਚ ਆਈ ਗਏ ਦੁਬਾਰਾ ਦੁਬਾਰਾ, ਠੀਕ ਆ। ਅੱਜ ਮੈਂ ਕੱਪੜੇ ਪ੍ਰੈਸ ਕਰਦੀ ਪਈ, ਮੈਨੂੰ ਕਹਿੰਦੇ ਮੇਰੇ ਵੀ ਸੂਟ ਪ੍ਰੈਸ ਕਰਦੇ।
ਅੱਛਾ। ਹੂੰ ਹੂੰ
ਮੈਂ ਕਿਹਾ ਜੇ ਤੁਸੀਂ ਲੜਾਈ ਤੋਂ ਬਿਨਾਂ, ਮੈਂ ਕਿਹਾ ਜੇ ਤੁਸੀਂ ਮੈਨੂੰ ਸੂਟ ਫੜਾ ਦਿਓ ਤਾਂ ਮੈਂ ਤੁਹਾਡੇ ਉਹ ਵੀ ਸੂਟ ਪ੍ਰੈਸ ਕਰ ਦਿਆ ਕਰਾਂ।
ਹੂੰ
ਉੱਥੇ ਮੇਰੇ ਨਾਲ ਬਹਿਸਣ ਲੱਗ ਗਏ, ਉੱਥੇ ਕਹਿਣ ਲੱਗ ਗਏ ਵੇ ਲੋਕੋ, ਮੇਰੀ ਤਾਂ ਨੂੰਹ ਕਹਿੰਦੇ ਮੈਨੂੰ ਤਾਂ ਬਾਹਰ ਕੱਢਣ ਨੂੰ ਫਿਰਦੀ ਆ, ਮੇਰੇ ਨਾਲ ਤਾਂ ਆਹ ਕਰਦੀ ਆ, ਮੇਰੇ ਨਾਲ ਉਹ ਕਰਦੀ ਆ।
ਹੂੰ ਅੱਛਾ।
ਹੁਣ ਇੱਥੇ ਮੈਂ ਕੀ ਗਲਤ ਆ?
ਉਹਦੇ ਤੈਨੂੰ ਮੈਂ ਇੱਕ ਗੱਲ ਦੱਸਾਂ ਪ੍ਰੀਤ, ਉਹਦੇ ਦਿਲ ਦੇ ਵਿੱਚ ਕੁਛ ਨਹੀਂ ਹੈਗਾ, ਉਹ ਉੱਪਰੋਂ ਉੱਪਰੇ ਬੋਲਦੀ ਆ, ਅੰਦਰੋਂ ਉਹਦੇ ਦਿਲ 'ਚ ਕੁਛ ਨਹੀਂ ਹੁੰਦਾ ਹੈਗਾ। ਤੂੰ ਵੀ ਮਾੜਾ ਜਿਹਾ ਨਾ ਸਮਝਿਆ ਕਰ, ਠੀਕ ਆ?
ਮੈਂ ਕੀ ਸਮਝਾਂ? ਜੇ ਉਹ ਮੈਨੂੰ ਸਮਝਣ ਤਾਂ ਮੈਂ ਸਮਝਾਂ ਉਹਨਾਂ ਨੂੰ। ਉਹ ਤਾਂ ਮੈਨੂੰ ਡੇਲੀ ਟੁੱਟ ਟੁੱਟ ਪੈਂਦੇ ਆ।
ਤੈਨੂੰ ਵੀ ਪਤਾ, ਤੈਨੂੰ ਸਾਰਾ ਹੀ ਪਤਾ ਆ ਵੀ ਉਹਦੇ ਦਿਲ 'ਚ ਨਹੀਂ ਹੁੰਦਾ ਕੁਛ, ਉੱਪਰੋਂ ਉੱਪਰੇ ਬੋਲਦੀ ਆ।
ਉਹ ਮੈਨੂੰ ਕੱਢਣ ਨੂੰ ਫਿਰਦੇ ਆ ਘਰੋਂ, ਮੈਨੂੰ ਕਹਿੰਦੇ ਤੂੰ ਨਿਕਲ ਜਾ, ਮੈਨੂੰ ਕਹਿੰਦੇ ਕੀ ਲਾਏਂਗੀ ਮੇਰੇ ਤੋਂ ਨਿਕਲਦਾ ਇੱਥੋਂ। ਅਗਲੇ ਮੈਨੂੰ ਇਹ ਗੱਲ ਕਹਿੰਦੇ ਆ, ਤੁਸੀਂ ਇਹ ਚੀਜ਼ ਵੀ ਸੋਚੋ।
ਮੈਂ ਤਾਂ ਇੱਕ ਗੱਲ, ਜਦ ਇੱਕ ਬੰਦਾ ਬੋਲਦਾ ਹੁੰਦਾ ਤੂੰ ਚੁੱਪ ਕਰ ਜਿਆ ਕਰ, ਜੇ ਉਹ ਬੋਲਦੇ ਆ ਤੁਸੀਂ ਆਪ ਚੁੱਪ ਕਰ ਜਾਓ। ਹੁਣ ਇਹ ਥੋੜ੍ਹਾ ਆ ਵੀ ਜੇ ਉਹ ਵੀ ਬੋਲੀ ਜਾਂਦੀ ਤੇ ਤੂੰ ਵੀ ਬੋਲੀ ਜਾਣਾ ਆ। ਹੁਣ ਜੇ ਇੱਕ ਬੰਦਾ ਬੋਲਣ ਤੇ ਦੂਜਾ ਬੰਦਾ ਚੁੱਪ ਕਰਨਾ ਚਾਹੀਦਾ ਕਿ ਨਹੀਂ ਚਾਹੀਦਾ?
ਬੰਦਾ ਚੁੱਪ ਤਾਂ ਕਰ ਜਾਂਦਾ ਹੈ, ਜੇ ਹੁਣ ਉਹ ਇੰਨੀਆਂ ਇੰਨੀਆਂ ਉਹ ਚੁੱਭਵੀਆਂ ਗੱਲਾਂ ਕਰਦੇ ਆ, ਬੰਦਾ ਉੱਥੇ ਕਿੰਨੀਆਂ ਕੁ ਸੁਣੀ ਜਾਵੇ।
ਹਾਂ,
ਅਗਲੇ ਕਹਿੰਦੇ ਆ ਤੂੰ ਇੱਥੇ ਜਾ, ਤੂੰ ਉੱਥੇ ਜਾ, ਇਹ ਕਿਹੜੀਆਂ ਗੱਲਾਂ?
ਹੁਣ ਤੁਹਾਡਾ ਕੀ ਇਲਾਜ ਕਰਾਂ? ਤੂੰ ਦੱਸ, ਜੋ ਤੂੰ ਕਹਿੰਦੀ ਮੈਂ ਉਹ ਕਰ ਲੈਂਦਾ, ਉਹਦੀ ਵੀ ਸੁਣ ਲੂੰਗਾ, ਜੋ ਉਹ ਕਹਿਣਗੇ ਉਹ ਕਰ ਲੂੰਗਾ। ਜਾਂ ਮੈਂ ਚੱਲ ਜਾਵਾਂ ਘਰੋਂ ਬਾਹਰ, ਜੇ ਉਹ ਤੈਨੂੰ ਕੱਢਣ ਨੂੰ ਫਿਰਦੀ ਆ, ਤੁਸੀਂ ਉਹਨੂੰ ਕੱਢਣ, ਮੈਂ ਤੁਹਾਡੇ ਦੋਨਾਂ ਚੋਂ ਮੈਂ ਬਾਹਰ ਚੱਲ ਜਾਵਾਂ ਘਰੋਂ।
ਤੁਸੀਂ ਤੁਸੀਂ ਉਹਨਾਂ ਦੇ ਨਾਲ ਰਹੋ।
ਕੰਮ ਤੋਂ ਆਵਾਂ ਫੇਰ ਲੜਾਈ, ਘਰੇ ਨਾ ਹੋਵਾਂ ਤਾਂ ਲੜਾਈ।
ਅਗਲੇ ਕਹਿੰਦੇ ਆ, ਅਗਲੇ ਕਹਿੰਦੇ ਕਿ ਮੇਰਾ ਪੁੱਤ ਮੈਨੂੰ ਚਾਹੀਦਾ, ਤੁਸੀਂ ਉਹਨਾਂ ਦੇ ਨਾਲ ਰਹੋ, ਮੈਂ ਆਪਣਾ ਆਪ ਹੀ ਦੇਖ ਲੂੰਗੀ ਆਪਣੇ ਮੁੰਡੇ ਦੇ ਨਾਲ। ਤੁਸੀਂ ਆਪਣਾ ਦੇਖੋ ਕਿ ਮੈਨੂੰ ਲੜਾਈ ਨਹੀਂ ਚਾਹੀਦੀ, ਮੇਰੇ ਤੋਂ ਰੋ ਰੋ ਤੁਹਾਡੇ ਨਾਲ ਲੜਾਈਆਂ ਨਹੀਂ ਹੁੰਦੀਆਂ ਹੈਗੀਆਂ।
ਲੜਾਈ ਤਾਂ ਤੁਹਾਡੀ ਦੋਨਾਂ ਦੀ ਆ ਘਰ 'ਚ, ਜਾਂ ਮੇਰੇ ਇਕੱਲੇ ਦੀ ਹੋਵੇ ਆ? ਜੇ ਤਾਂ ਮੇਰੀ ਇਕੱਲੇ ਦੀ ਤਾਂ ਮੈਨੂੰ ਦੱਸ ਦਿਓ। ਤੁਹਾਡੀ ਲੜਾਈ ਦੇ ਗੱਭੇ ਮੈਂ ਫਸ ਗਿਆ। ਕੰਮ ਤੇ ਜਾਵਾਂ ਤੁਹਾਡੀ ਟੈਨਸ਼ਨ, ਪਿੱਛੇ ਫੋਨ ਖੜਕਦੇ, ਕਦੀ ਉਹਦੇ ਕਦੀ ਤੇਰੇ, ਆਹ ਹੋ ਗਿਆ, ਉਹ ਹੋ ਗਿਆ, ਅੱਧਾ ਹੋ ਗਈ, ਉੱਦਾਂ ਹੋ ਗਈ, ਆਹ ਡਿੱਗ ਗਿਆ, ਭਾਅ ਡਿੱਗ ਗਿਆ, ਮੈਨੂੰ ਰੋਟੀ ਨਹੀਂ ਬਣਾ ਕੇ ਦਿੱਤੀ।
ਮੈਂ ਕੰਮ ਸਾਰਾ ਦਿਨ ਕਰਦੀ ਰਹਿੰਦੀ, ਮੈਂ ਤਾਂ ਆਪਣਾ ਮੁੰਡਾ ਵੀ ਨਹੀਂ ਕੰਮ ਦੇ ਕਰਕੇ ਸਾਂਭਦੀ ਹੈਗੀ।
ਮੇਰੇ ਹੱਥ ਇੱਕ ਚੀਜ਼ ਆ ਗਈ ਆ, ਮੈਂ ਹੁਣ ਇਹਨੂੰ ਪਾਣੀ 'ਚ ਘੋਲ ਕੇ ਦਿੰਦੀ ਆ ਤੇ ਇਹ ਮ- ਇਹਨੂੰ ਮੈਂ ਕਰਦੀ ਸਿੱਧੀ, ਇਹਨੂੰ ਕਿੱਦਾਂ ਕਰਨਾ ਆ। ਇਹ ਜ਼ਿਆਦਾ ਵਿਗੜ ਗਈ ਕੁਛ।
ਮੰਮਾ, ਤੁਸੀਂ ਇਹ ਸਭ ਕੁਝ ਕਰਦੇ ਸੀ, ਮੈਂ ਸੋਚਿਆ ਨਹੀਂ ਸੀਗਾ ਕਿ ਤੁਸੀਂ ਇਹ ਸਭ ਕੁਝ ਕਰੋਗੇ ਮੇਰੇ ਲਈ। ਮੈਂ
ਮੈਂ ਕੀ ਕੀਤਾ? ਮੈਂ ਕੁਛ ਵੀ ਨਹੀਂ ਕੀਤਾ।
ਤੁਸੀਂ ਇਹ ਸਭ ਕੁਝ ਮੰਗਾਓਗੇ, ਤਵੀਤ ਵਗੈਰਾ ਮੰਗਾਓਗੇ, ਤੁਸੀਂ ਰਾਖਾਂ ਮੰਗਾਓਗੇ ਮੇਰੇ ਲਈ ਘਰੋਂ ਕੱਢਣ ਦੇ ਮਾਰੇ। ਤੁਸੀਂ ਮੈਨੂੰ ਓਦਾਂ ਕਹਿ ਦਿੰਦੇ ਕਿ ਪ੍ਰੀਤੀ ਤੂੰ ਘਰੋਂ ਨਿਕਲ ਜਾ, ਤੂੰ ਸਾਨੂੰ ਨਹੀਂ ਚੰਗੀ ਲੱਗਦੀ ਹੈਗੀ, ਤਾਂ ਮੈਂ ਓਦਾਂ ਚੱਲ ਜਾਂਦੀ। ਤੁਸੀਂ ਮੈਨੂੰ ਇਹ ਚੀਜ਼ ਦਾ ਕਾਹਤੋਂ ਏਦਾਂ ਉਹ ਕੀਤਾ? ਮੈਨੂੰ ਇੰਨਾ ਦੁੱਖ ਲੱਗਾ ਇਸ ਚੀਜ਼ ਦਾ।
ਫਿਰ ਮੈਂ ਹੁਣ ਕੀ, ਮੈਨੂੰ ਕਿਸੇ ਨੇ ਕਿਹਾ ਸੀ, ਮੈਂ ਉਹਦੇ ਮੈਂ ਮੰਗਵਾ ਲਈ। ਵੀ ਕਹਿੰਦੇ ਏਦਾਂ ਸਹੀ ਸੂਤ ਰਹਿਣੀ ਆ, ਏਦਾਂ ਸਿੱਧੀ ਕਰ ਇਹਨੂੰ।
ਤੁਸੀਂ ਇੱਥੋਂ ਤੱਕ ਗਿਰ ਜਾਓਗੇ, ਮੈਂ ਇਹ ਚੀਜ਼ ਦਾ ਨਹੀਂ ਸੀ ਸੋਚਿਆ ਕਿ ਤੁਸੀਂ ਇੱਥੋਂ ਤੱਕ ਗਿਰ ਜਾਓਗੇ ਮੇਰੇ ਨਾਲ।
ਮੈਂ ਕੀ ਕਰੀ ਆ? ਮੈਂ ਕੁਛ ਨਹੀਂ ਕੀਤਾ ਹੈਗਾ। ਮੈਨੂੰ ਤਾਂ ਬਾ- ਮੈਂ ਕਿਸੇ ਕਿਸੇ ਨੇ ਕਿਹਾ ਸੀ, ਮੈਂ ਉਹਦੇ ਮਗਰ ਲੱਗ ਗਈ।
ਮੈਂ ਤਾਂ ਚੱਲੀ ਆ, ਨਹੀਂ ਜਾਣਾ ਕਿਸੇ ਨੇ, ਨਹੀਂ ਰਹਿਣਾ ਮੇਰੇ ਨਾਲ, ਨਾ ਰਹੋ, ਮੈਂ ਤਾਂ ਆਪਣਾ ਆਪ ਹੀ ਦੇਖ ਲੂੰਗੀ।
ਤੂੰ ਕਿੱਥੇ ਚੱਲੀ ਆ ਪ੍ਰੀਤ? ਤੈਨੂੰ ਕੀ ਹੋ ਗਿਆ? ਤੂੰ ਕਿੱਥੇ ਚੱਲੀ ਆ?
ਮੈਂ ਚੱਲੀ ਜਿੱਥੇ ਮੇਰਾ ਘਰ ਆ। ਇੱਥੇ ਕੀ ਆ ਮੇਰਾ?
ਕੀ ਚੱਕਰ ਪੈ ਗਿਆ? ਕੀ ਗੱਲ ਹੋ ਗਈ?
ਇੱਥੇ ਲੋਕੀ ਤਵੀਤ ਮੰਗਵਾਉਂਦੇ ਆ ਮੇਰੇ ਲਈ ਲੋਕਾਂ ਕੋਲੋਂ।
ਕੀ ਹੋਇਆ? ਕਿਹਨੇ ਮੰਗਾਇਆ ਤਪੀਤ?
ਮੰਮਾ ਨੇ ਤਵੀਤ ਮੰਗਾਏ ਮੇਰੇ ਲਈ, ਰਾਖਾਂ ਮੰਗਾਈਆਂ ਮੇਰੇ ਲਈ ਕਿ ਘਰੋਂ ਨਿਕਲ ਜਾਵੇ ਜਲਦੀ ਜਲਦੀ।
ਕਿੱਥੋਂ ਮੰਗਾਈਆਂ ਰਾਖਾਂ ਤੁਸੀਂ?
ਮੈਨੂੰ ਨਹੀਂ ਸੀ ਪਤਾ ਕਿ ਇੰਨਾ ਕੁਛ ਕਰਦੇ।
ਮੈਂ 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 ਕਿਸੇ ਤੋਂ ਮੇਰੇ ਮੈਂ ਕਿਸੇ ਦੇ ਮਗਰ ਲੱਗ ਗਈ ਸੀ, ਮੈਂ ਨਹੀਂ ਮੰਗਵਾਉਂਦੀ। ਮੈਂ ਤਾਂ ਉਦਾਂ ਹੀ ਉਹਨੂੰ ਮੇਰੇ ਕਹਿ ਦਿੱਤਾ ਤੇ ਮੈਂ ਉਹਦੇ ਮਗਰ ਲੱਗ ਗਈ।
ਕਿਹੜੀ ਰਾਖ ਮੰਗਾਈ ਸੀ? ਕੀ ਕਰਨੇ ਮੰਗਾਈ ਸੀ ਉਹ?
ਘਰੋਂ ਨਿਕਲ ਲਈ ਕਿ ਘਰੋਂ ਨਿਕਲ ਜਾਵੇ ਜਲਦੀ ਜਲਦੀ।
ਵਾਹ ਜੀ ਵਾਹ, ਅਗਲਾ ਆਪਣਾ ਘਰ ਪੱਟਣ ਨੂੰ ਫਿਰਦੇ ਆ।
ਮੈਨੂੰ ਨਹੀਂ ਪਤਾ ਕਿ ਇਹ ਸਭ ਕੁਛ ਕੀ ਕਰਦੇ ਆ।
ਆ ਪਈ, ਅਸੀਂ ਵੀ ਨਹੀਂ ਰਹਿਣਾ, ਮੈਂ ਵੀ ਨਹੀਂ ਰਹਿਣਾ, ਚੱਲ ਚੱਲੀਏ।
ਉਹ ਮੈਨੂੰ ਨਹੀਂ ਸੀ ਪਤਾ, ਮੈਂ ਮਗਰ ਲੱਗ ਗਈ। ਮੈਂ ਨਹੀਂ ਉਹ ਕਰਦੀ। ਨਹੀਂ ਤੂੰ ਜਾਣਾ, ਬਹਿ ਜਾ।
ਲੋਕ ਬੜੇ ਹਰਾਮੀ ਹੁੰਦੇ ਆ, ਲੋਕਾਂ ਨੂੰ ਇਹ ਨਹੀਂ ਪਤਾ ਲੋਕਾਂ ਨੇ ਘਰ ਪੱਟਣਾ ਹੁੰਦਾ ਆ। ਕਿਸੇ ਦੇ ਕੋਲ ਜਾਉਂਗੇ ਨਾ, ਅਗਲੇ ਨੇ ਤੀਲੀ ਲਾਉਣੀ ਆ ਵੀ ਇਹਨਾਂ ਦਾ ਘਰ ਖਰਾਬ ਹੋ ਜਾਏ, ਚੰਗੀ ਰੋਟੀ ਖਾਣ ਦੇ ਬਸ ਉੱਜੜ ਜਾਣਾ ਇਹ। ਤੁਹਾਨੂੰ ਇਹ ਨਹੀਂ ਪਤਾ ਹੈਗਾ, ਲੋਕਾਂ ਦੇ ਮਗਰ ਲੱਗ ਕੇ ਤੁਸੀਂ ਆਪਣਾ ਘਰ ਉੱਜੜਨਾ, ਉਹਨੇ ਚੱਲ ਜਾਣਾ, ਮੈਂ ਵੀ ਚੱਲ ਜਾਣਾ, ਪਿੱਛੇ ਕੀ ਰਹਿ ਜਾਊਗਾ?
ਨਹੀਂ, ਮੈਂ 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 ਨਹੀਂ ਕਿਸੇ ਦੇ ਮਗਰ ਲੱਗਦੀ, ਮੇਰੇ ਤੋਂ ਗਲਤੀ ਹੋ ਗਈ ਆ।
ਕੀ ਕਰੋਗੇ ਘਰ ਨਾਲ? ਮਾੜਾ ਮੋਟਾ ਬੰਦਾ ਵਧੀਆ ਰਵੇ। ਲੋਕੀ ਬਹੁਤ ਭੜਕਾਉਂਦੇ ਆ, ਲੋਕੀ ਭੜਕਾਉਂਦੇ ਆ ਜਾ ਕੇ ਦੂਜੇ ਘਰਾਂ ਦੇ ਜਾ ਕੇ ਭੜਕਾਉਂਦੇ ਆ ਵੀ ਤੇਰੀ ਨੂੰਹ ਏਦਾਂ ਆ, ਤੇਰੀ ਨੂੰਹ ਉਦਾਂ ਆ।
ਉਦੋਂ ਨਾ ਮੈਨੂੰ ਮੈਨੂੰ ਨਹੀਂ ਸੀ ਪਤਾ ਕਿ ਇਹ ਮੇਰੇ ਨਾਲ ਕਾਹਤੋਂ ਏਦਾਂ ਕਰਦੇ ਆ।
ਲੋਕੀ ਏਦਾਂ ਕਹਿੰਦੇ ਤੇਰੀ ਨੂੰਹ ਆ ਆ, ਤੇਰੀ ਨੂੰਹ ਆ। ਲੋਕੀ ਫਿਰ ਤੁਸੀਂ ਲੋਕਾਂ ਦੀ ਗੱਲਾਂ ਚਾਹੁੰਦੇ ਆ, ਆਪਣੀ ਨੂੰਹ ਨੂੰ ਧੀਆਂ ਵਾਂਗੂ ਰੱਖੋ।
ਮੈਂ ਕਿਸੇ ਦੀਆਂ ਗੱਲਾਂ 'ਚ ਆ ਗਈ ਸੀ, ਮੈਂ ਨਹੀਂ ਆਉਂਦੀ ਹੁਣ।
ਜਿੱਦਾਂ ਦੀ ਨੂੰਹ ਉਦਾਂ ਦੀ, ਜਿੱਦਾਂ ਦੀ ਧੀ ਆ ਉਦਾਂ ਦੀ ਇਹ ਆ।
ਮੇਰੇ ਤੋਂ ਗਲਤੀ ਹੋ ਗਈ।
ਕਦੀ ਵੀ ਨੂੰਹਾਂ ਨੂੰ ਨੂੰਹ ਨਹੀਂ ਕਹਿਣਾ, ਧੀਆਂ ਦੇ ਸਮਾਨ ਰੱਖਣਾ ਚਾਹੀਦਾ ਆ।
ਮੇਰੇ ਤੋਂ
ਲੋਕੀ ਗੱਲਾਂ 'ਚ, ਲੋਕਾਂ ਦੀ ਗੱਲਾਂ 'ਚ ਆ ਕੇ ਆਪਾਂ ਆਪਣਾ ਘਰ ਪੱਟ ਲਈਦਾ ਆ।
ਮੇਰੇ ਤੋਂ ਗਲਤੀ ਹੋ ਗਈ, ਮੈਂ ਨਹੀਂ।
ਵਧੀਆ ਰਹੋ, ਆਪਸ ਵਿੱਚ ਰਹੋ। ਤੁਹਾਨੂੰ ਮੈਂ ਬੜੀ ਵਾਰੀ ਕਹਿੰਦਾ ਨਾ ਲੜੋ, ਨਾ ਲੜੋ। ਕੀ ਫਾਇਦਾ ਹੋਣਾ ਸੀ? ਅਗਲੀ ਨੇ ਆਪਣੇ ਘਰੇ ਚੱਲ ਜਾਣਾ ਸੀ, ਮੈਂ ਵੀ ਉੱਜੜ ਜਾਣਾ ਸੀ ਤੇ ਉਹਨੇ ਉਹਨੇ ਤਾਂ ਉੱਜੜਨਾ ਹੀ ਉੱਜੜਨਾ।
ਉਹ ਮੈਨੂੰ ਉਦਾਂ ਹੀ ਉਹਨਾਂ ਨੇ ਕਹਿਤਾ, ਮੈਂ ਉਹਨਾਂ ਦੇ ਮਗਰ ਲੱਗ ਗਈ, ਮੈਂ ਨਹੀਂ
ਕਦੀ ਵੀ ਕਿਸੇ ਦੇ ਮਗਰ ਨਹੀਂ ਲੱਗੀਦਾ ਹੁੰਦਾ, ਬਸ।
ਨਹੀਂ ਲੱਗਦੀ। ਚੱਲ ਨਹੀਂ ਬੈਠੋ, ਮੈਂ ਨਹੀਂ ਕੁਛ ਵੀ ਕਹਿੰਦੀ, ਮੈਂ ਮਾਫ ਕਰੋ, ਗਲਤੀ ਹੋ ਗਈ।
ਬਸ। ਹਾਂਜੀ ਦੋਸਤੋ, ਤੁਹਾਨੂੰ ਸਾਡੀ ਸਾਡੀ ਛੋਟੀ ਜਿਹੀ ਸਕਿੱਟ ਕਿੱਦਾਂ ਦੀ ਲੱਗੀ ਆ? ਜੇ ਵਧੀਆ ਲੱਗੀ ਹੋਈ ਤਾਂ ਇੱਕ ਲਾਈਕ, ਇੱਕ ਸ਼ੇਅਰ ਵਾਲਾ ਬਟਨ ਜ਼ਰੂਰ ਦਬਾ ਦਿਓ। ਇੱਕ ਕੋਸ਼ਿਸ਼ ਸੀ ਕੀਤੀ, ਇੱਕ ਸੰਦੇਸ਼ ਦਿੱਤਾ ਸੀ ਸਾਰਿਆਂ ਨੂੰ ਵੀ ਨੂੰਹ ਤੇ ਸੱਸ ਦਾ ਹਿਸਾਬ ਕਿਤਾਬ ਜੋ ਵੀ ਆ ਤੁਸੀਂ ਦੇਖ ਹੀ ਲਿਆ ਸਾਰਾ। ਇੱਕ ਛੋਟਾ ਜਿਹਾ ਐਪੀਸੋਡ ਸੀ, ਤੁਹਾਨੂੰ ਕਿੱਦਾਂ ਲੱਗਾ ਜ਼ਰੂਰ ਦੱਸਿਓ।
ਪਰ ਸਾਡਾ ਨੌ ਸੱਸ ਵਾਲਾ, ਸਾਡਾ ਮਾਵਾਂ ਧੀਆਂ ਵਾਲਾ ਆ।
ਹਾਂ, ਅਸੀਂ ਇੱਕ ਸਕਿੱਟ ਲਿਖ ਤਿਆਰ ਕੀਤੀ ਸੀ, ਸੋ ਤੁਹਾਨੂੰ ਕਿੱਦਾਂ ਦੀ ਲੱਗੀ ਕਮੈਂਟ ਕਰਿਓ ਤੇ ਮੰਮੀ ਦੀ ਐਕਟਿੰਗ, ਕਿਹਦੀ ਐਕਟਿੰਗ ਜ਼ਿਆਦਾ ਵਧੀਆ ਲੱਗੀ ਇਹ ਵੀ ਦੱਸਿਓ।
ਉਹਦਾ ਬਸ ਅਸੀਂ ਸਕਿੱਟ ਕੇ
ਇੱਕ ਛੋਟੀ ਜਿਹੀ ਸਕਿੱਟ ਸੀ, ਇੱਕ ਸਾਰਿਆਂ ਨੂੰ ਆਪਾਂ ਛੋਟਾ ਜਿਹਾ ਇੱਕ ਸੁਨੇਹਾ ਦਿੱਤਾ ਸੀ ਵੀ ਅੱਜ ਲੋਕ ਅੱਜ ਕੱਲ੍ਹ ਐਦਾਂ ਘਰ ਪੱਟਦੇ ਆ, ਕਿਸੇ ਦੇ ਮਗਰ ਨਾ ਲੱਗੋ।
ਬਹੁਤ ਕੁਛ ਕਹਿੰਦੇ ਆ, ਕਿਸੇ ਦੇ ਮਗਰ ਨਾ ਲੱਗੋ।
ਲੋਕ ਘਰ ਪੱਟ ਕੇ ਤੁਹਾਡਾ ਘਰ ਉਜਾੜ ਦਿੰਦੇ ਆ, ਆਪ ਵਧੀਆ ਸਾਰੇ ਘਰਾਂ 'ਚ ਖੁਸ਼ ਰਹਿੰਦੇ ਆ। ਕਈਆਂ ਦੇ ਘਰਾਂ 'ਚ ਇਹ ਗੱਲਾਂ ਹੋਈਆਂ ਆ, ਤੁਹਾਨੂੰ ਖੁਦ ਨੂੰ ਪਤਾ ਹੈ ਲੋਕੀ ਘਰ ਇੱਦਾਂ ਪੱਟਦੇ ਆ। ਕਈਆਂ ਦੇ ਘਰਾਂ 'ਚ ਇਹ ਕੁਝ ਹੋਇਆ ਵੀ ਆ, ਹੁੰਦਾ ਪਿਆ ਆ।
ਹਾਂ,
ਸੋ ਇਹ ਕੁਛ ਆ ਤੇ ਸਾਡੇ ਬਲੌਗ ਨੂੰ ਸ਼ੇਅਰ ਕਰਿਓ।
ਜੋ ਚੀਜ਼ ਨਹੀਂ ਬੋਲ ਹੋਈ ਜਾਂ ਜਿੱਦਾਂ ਵੀ ਸੀਗਾ, ਜੋ
ਹਾਂ,
ਗਲਤ ਆ।
ਚੀਜ਼ ਨਹੀਂ ਕੋਲ ਗੱਲ ਕਰ ਹੋਈ, ਉਹਦੇ ਲਈ ਸੌਰੀ ਆ।
ਸੌਰੀ। ਬਾਕੀ ਸ਼ੇਅਰ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਸਟੋਰੀਆਂ ਤੁਹਾਡੇ ਕੋਲ ਹੁੰਦੀਆਂ ਤਾਂ ਸਾਨੂੰ ਸ਼ੇਅਰ ਸ਼ੇਅਰ ਕਰਿਆ ਕਰੋ।
ਤੇ ਜੋ ਚੀਜ਼ ਤੁਹਾਨੂੰ ਗਲਤ ਲੱਗੀ ਉੱਥੇ ਸਾਨੂੰ ਮੈਸੇਜ ਕਰ ਦਿਓ, ਜੋ ਚੀਜ਼ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਕਰਿਓ।
ਨਵੀਂ ਨਵੀਆਂ ਸਟੋਰੀਆਂ ਤੁਹਾਡੇ ਮੂਹਰੇ ਲੈ ਕੇ ਆਇਆ ਕਰਾਂਗੇ ਜਦੋਂ ਸਾਡੇ ਕੋਲ ਟਾਈਮ ਹੋਇਆ ਕਰਾਂਗੇ। ਆਪਾਂ ਸਟੋਰੀਆਂ ਵੀ ਬਣਾਇਆ ਕਰਾਂਗੇ, ਬਲੌਗ ਤਾਂ ਤੁਸੀਂ ਦੇਖਦੇ ਦੇਖਦੇ ਆ।
ਹਾਂ।
ਬਾਕੀ ਤੁਹਾਡਾ ਸਾਰਿਆਂ ਦਾ ਧੰਨਵਾਦ, ਤੁਸੀਂ ਇੰਨਾ ਪਿਆਰ ਕਰਦੇ ਹੋ ਤੇ ਇੰਨੀ ਸਪੋਰਟ ਕਰਦੇ ਹੋ, ਦਿਲੋਂ ਧੰਨਵਾਦ ਆ। ਲਵ you ਤੁਹਾਡਾ ਸਾਰਿਆਂ ਦਾ, thank you.